ਇਹ ਲਾਲ ਦਹੀਂ ਬਾਪੂ ਵੈਦ ਮੁਤਾਬਕ ਖਾਓ, ਪੇਟ ਦੀ ਹਰ ਦਿੱਕਤ ਪਰੇਸ਼ਾਨੀ ਦਾ ਹੱਲ ਕਰਵਾਓ।
ਜਿਵੇਂ ਉਹ ਲਾਲ ਹੁੰਦਾ ਨਾ ਦਹੀਂ, ਲਾਲੀ ਚ ਆਉਂਦਾ, ਜਿਵੇਂ ਚਿਹਰੇ ਤੇ ਨੂਰ ਲਿਆਂਦਾ ਜੀ ਉਹ ਦਹੀਂ।
ਦਹੀਂ ਪੇਟ ਜੀ
ਹਾਂਜੀ, ਨੂਰ ਲਿਆਂਦਾ ਜੀ। ਪੇਟ ਵੀ ਬਿਲਕੁਲ ਸਹੀ ਹੋ ਜੀ, ਜਦੋਂ ਨੇ ਅੰਦਰੋਂ ਖੁਸ਼ਕਪਨ ਚੱਕ ਦੇਣਾ ਵਾ। ਦਹੀਂ ਤਾਂ ਬਹੁਤ ਅੰਮ੍ਰਿਤ ਚੀਜ਼ ਆ ਜੀ ਇੱਕ।
ਇਹ ਪਹਿਲੇ ਝਟਕੇ ਕੰਮ ਕਰੂ?
ਪਹਿਲੇ ਹੀ ਝਟਕੇ ਕੰਮ ਕਰੂ ਜੀ, ਪਹਿਲੀ ਖੁਰਾਕ ਹੀ ਦੱਸ ਦੂ ਜੀ ਬੰਦੇ ਨੂੰ ਜੀ।
ਮੈਨੂੰ ਸੰਗ੍ਰਹਿਣੀ ਹੋ ਗਈ ਸੀ।
ਉਹ ਕੀ ਹੁੰਦਾ ਜੀ?
ਮੈਡੀਕਲ ਟਰਮ ਦੇ ਵਿੱਚ it is irritable bowel syndrome, I B S.
okay, ਇਹਦੇ ਨਾਲ ਹੁੰਦਾ ਕੀ ਮਤਲਬ?
ਬੰਦਾ ਸੁੱਕੀ ਜਾਂਦਾ, ਅੰਦਰੋਂ ਬਲੱਡ ਆਈ ਜਾਂਦਾ, ਠੀਕ ਹੈ।
ਅੱਛਾ, ਰੋਟੀ ਪਾਣੀ ਨਹੀਂ ਖਾ ਸਕਦਾ?
ਬਾਰ-ਬਾਰ ਜਦੋਂ ਤੁਸੀਂ ਰੋਟੀ ਪਾਣੀ ਖਾਂਦੇ ਹੋ, ਤੁਹਾਨੂੰ ਨਾਲ ਦੀ ਨਾਲ ਟੋਇਲਟ ਜਾਣਾ ਪੈਂਦਾ।
ਹਾਂਜੀ,
ਦਿਨ ਦੇ ਵਿੱਚ ਦਸ ਵਾਰ, ਪੰਦਰਾਂ ਪੰਦਰਾਂ ਵਾਰ ਟੋਇਲਟ।
ਵਜ਼ਨ ਕੀ ਵਜ਼ਨ? ਅੱਛਾ,
ਮੇਰਾ ਅਪਰੋਕਸੀਮੇਟਲੀ ਦਸ ਕੁ ਕਿਲੋ weight ਘੱਟ ਗਿਆ ਸੀਗਾ ਅਤੇ ਐਲੋਪੈਥੀ ਦੇ ਵਿੱਚ I think ਇਹਦਾ ਕੋਈ ਟਰੀਟਮੈਂਟ ਹੈ ਨਹੀਂ।
ਬਾਪੂ ਜੀ ਨੇ ਤੁਹਾਨੂੰ ਕੀ ਦਿੱਤਾ ਸੀ ਇਸ ਤਰ੍ਹਾਂ ਦਾ?
ਮੈਂ ਤਾਂ ਜੀ ਮੇਰੇ ਲਈ ਤਾਂ ਰੱਬ ਨੇ ਇਹ, ਜਿਹਦਾ ਟਰੀਟਮੈਂਟ ਹੀ ਨਹੀਂ ਕੋਈ ਕਿਸੇ ਚੀਜ਼ ਦਾ, ਮੇਰੀ ਦੋ ਦਿਨਾਂ 'ਚ ਸੋਲਵ ਹੋ ਗਈ ਸੀਗੀ ਪ੍ਰੋਬਲਮ।
ਉਹਨਾਂ ਨੂੰ ਵੀ ਲਾਲ ਦਹੀਂ ਵਾਲੀ ਨੁਸਖਾ ਦਿੱਤਾ ਸੀ?
ਹਾਂਜੀ, ਇਹ ਦਹੀਂ ਦਿੱਤਾ ਲਾ ਲਈ ਜੀ।
ਇਹ ਲਾਲ ਦਹੀਂ ਵਾਲਾ ਕਨਸੈਪਟ ਕੀ ਹੈਗਾ ਜੀ? ਤੁਸੀਂ ਕਹਿੰਦੇ ਵੀ ਦਹੀਂ ਖਾਣੀ ਹੈ ਪਰ ਲਾਲ ਖਾਣੀ ਹੈ, ਲਾਲ ਦਹੀਂ ਅਸੀਂ ਕਿੱਥੋਂ ਲਿਆਈਏ ਜੀ?
ਮੈਂ ਤਾਂ ਬਹੁਤ ਜ਼ਿਆਦਾ ਚਿਰਾਂ ਤੋਂ ਹੀ, ਯਾਨੀ ਤੀਹ ਸਾਲ ਤੋਂ ਪਾਸੇ ਦਵਾਈ ਖਾਂਦੀ ਹੋ ਗਏ ਆ।
ਤੀਹ ਸਾਲ ਜੀ?
ਹਾਂਜੀ, ਅਤੇ ਕੋਈ ਵੱਡੇ ਤੋਂ ਵੱਡਾ ਡਾਕਟਰ ਨਹੀਂ ਛੱਡਿਆ। ਮੇਰੀਆਂ ਲੱਤਾਂ ਬਹੁਤ ਜ਼ਿਆਦਾ ਚਿਰਾਂ ਤੋਂ ਐਂ ਚੱਕ ਚੱਕ ਵੱਜਦੀਆਂ ਹੁੰਦੀਆਂ ਸੀ, ਆਹ ਵੀ ਮੇਰੇ ਮੋਢੇ ਬਹੁਤ ਦੁਖਦੇ ਹੁੰਦੇ ਸੀ।
ਅੱਛਾ ਜੀ,
ਮੈਂ ਜਾਂ ਤਾਂ ਆਂਢੋ ਗੁਆਂਢੋਂ ਕਿਸੇ ਨੂੰ ਸੱਦਣਾ, ਜੇ ਘਰ ਨਹੀਂ ਤਾਂ ਜੇ ਘਰ ਇਹਨਾਂ ਨੂੰ ਕਹਿਣਾ ਮੇਰੇ ਫਟਾਫਟ ਮੋਢੇ ਨੱਪਣ ਬੈਠੋ, ਹਾਏ ਮੈਂ ਗਈ ਹੈ ਮੈਂ ਹੋ ਗਿਆ। ਅਤੇ ਪਰ ਹੁਣ ਮੈਂ ਪੰਜ ਦਿਨ ਹੋਏ ਦਵਾਈ ਨੂੰ ਅਤੇ ਮੈਂ ਬਿਲਕੁਲ ਮੇਰੀਆਂ ਲੱਤਾਂ ਠੀਕ ਆ।
ਪੰਜ ਦਿਨਾਂ 'ਚ ਹੀ?
ਹਾਂਜੀ।
ਜੇ ਕਿਸੇ ਨੂੰ ਸੰਗ੍ਰਹਿਣੀ ਹੈ ਤੇ ਪਲੀਜ਼ ਇੱਕ ਵਾਰ ਆ ਕੇ vaid ਜੀ ਨੂੰ ਮਿਲੋ,
ਠੀਕ ਹੈ।
ਤੁਸੀਂ ਯਾਦ ਕਰੋਗੇ ਕਿ ਕਿਸੇ ਨੇ ਰਿਕਮੈਂਡ ਕੀਤਾ ਸੀਗਾ।
ਕੀ ਕਰਨਾ ਜੀ ਦਹੀਂ 'ਚ ਇਸ ਤਰ੍ਹਾਂ ਦਾ?
ਬਸ ਇਹਨੂੰ ਮਿਕਸ ਕਰੋ ਐਂ।
ਦਹੀਂ 'ਚ ਜੀ ਇਹ ਤਾਂ ਬਿਲਕੁਲ ਹੀ ਲਾਲ ਹੋ ਗਈ ਜੀ ਫਿਰ,
ਹਾਂ, ਮੈਂ ਮਿਕਸ ਕਰ ਲਓ, ਬਸ ਫਿਰ ਅੰਦਰੋਂ ਵੀ ਲਾਲ ਕਰੂ ਸਾਰਾ ਸਰੀਰ ਜੀ, ਐਂ ਜਮਾਂ ਸਭ ਚੱਕ ਦੂ।
ਜਿਹੜਾ ਖੁਸ਼ਕ ਹੋਇਆ ਪਿਆ।
ਬਸ ਐਂ ਖਾ ਲਓ ਜੀ ਇਹਨੂੰ। ਪਹਿਲੀ ਖੁਰਾਕ ਹੀ ਬੰਦਾ ਠੀਕ ਹੋ ਜਾਂਦਾ, ਇੱਕ ਖੁਰਾਕ ਨਾਲ ਬੰਦਾ ਠੀਕ ਹੋ ਜਾਂਦਾ, ਕਿਉਂਕਿ ਜਿਹੜੀ ਮੈਡੀਸਨ ਹੈ ਲੀਵਰ ਨੂੰ ਵੀ ਠੀਕ ਕਰਨਾ ਨੇ, ਇਹਨੇ ਪਾਚਨ ਕਿਰਿਆ ਵੀ ਸਹੀ ਕਰਨੀ ਹੈ, ਲੀਵਰ ਫੈਟੀ ਉਹਨੂੰ ਵੀ ਠੀਕ ਕਰੂਗੀ, ਇਹ ਆਂਤ ਨੂੰ ਵੀ ਠੀਕ ਕਰੂ, ਬਹੁਤ ਰੋਗ ਹੋਰ ਵੀ ਤੋੜਦੀ ਆਪਣੇ।
ਇੱਕ ਖੁਰਾਕ ਨਾਲ ਜੀ? ਅੱਛਾ, ਠੀਕ ਹੈ। ਇਹ ਲਾਲ ਦਹੀਂ ਬਾਪੂ ਵੈਦ ਮੁਤਾਬਕ ਖਾਓ, ਪੇਟ ਦੀ ਹਰ ਦਿੱਕਤ ਪਰੇਸ਼ਾਨੀ ਦਾ ਹੱਲ ਕਰਵਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ ਤੁਹਾਡੀ ਮੁਲਾਕਾਤ ਬਾਪੂ ਵੈਦ ਲਾਲ ਹਵੇਲੀ ਵਾਲੇ, ਪਿੰਡਰ ਕਲਾਂ ਵਾਲੇ ਵੀ, ਜਿਨ੍ਹਾਂ ਨੂੰ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਜਾਣਦੇ ਨੇ ਲੋਕ, ਉਹਨਾਂ ਨਾਲ ਕਰਵਾਉਣ ਜਾ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਦਹੀਂ ਦੇ ਵਿੱਚ ਪਰਮਾਤਮਾ ਨੇ, ਕੁਦਰਤ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਤਰ੍ਹਾਂ ਦਾ ਅਸੀਂ ਕਹਿ ਲਈਏ ਕਿ ਤਾਕਤ ਪਾਈ ਹੋਈ ਹੈ ਕਿ ਜਿਹੜਾ ਸ਼ਖਸ ਇਸ ਤਰ੍ਹਾਂ ਦੀ ਲਾਲ ਦਹੀਂ ਖਾ ਲੇਗਾ, ਪੇਟ ਦੇ ਹਰ ਰੋਗ ਮੁਕਾ ਲੇਗਾ। ਪਰ ਸਵਾਲ ਇਹ ਹੈ ਕਿ ਪੇਟ ਦੇ ਰੋਗ ਹੁੰਦੇ ਕਿਉਂ ਨੇ? ਸਵਾਲ ਇਹੀ ਹੈ। ਬਹੁਤ ਬਹੁਤ ਸਵਾਗਤ ਹੈ vaid ਜੀ ਇੱਕ ਵਾਰ ਫਿਰ ਤੁਹਾਡਾ haqeeqat tv punjabi ਤੇ।
ਹਾਂਜੀ ਫਾਰੂਕੀ ਸਾਹਿਬ, ਤੁਹਾਡਾ ਵੀ ਬਹੁਤ ਸਵਾਗਤ, ਸਰੋਤਿਆਂ ਦਾ ਵੀ ਜਿਹੜੇ ਆਪਾਂ ਨੂੰ ਸੁਣਦੇ, ਸੋਚਦੇ, ਵਿਚਾਰਦੇ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਜੀ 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 ਅੱਛਾ vaid ਜੀ, ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਪੇਟ ਪਹਿਲਾਂ ਕਦੇ-ਕਦੇ ਉਹ ਹੁੰਦਾ ਸੀ ਜੀ, ਕਿਸੇ ਦਾ ਪੇਟ ਦੁਖਦਾ ਹੁੰਦਾ ਸੀ ਤੇ ਸਾਡੀਆਂ ਦਾਦੀਆਂ ਨਾਨੀਆਂ ਕਹਿੰਦੇ ਵੀ ਇਹਨੂੰ ਜੀਰਾ ਭੁੰਨ ਕੇ ਦੇ ਦੇ, ਅਜਵਾਇਣ ਭੁੰਨ ਕੇ ਦੇ ਦੇ। ਹੁਣ ਤਾਂ ਹਰੇਕ ਦੀ ਪੇਟ ਖਰਾਬ ਹੋਇਆ ਪਿਆ ਜੀ।
ਸਾਡੇ ਸਾਰਾ ਖਾਣ ਪੀਣ ਦਾ ਕਾਰਨ ਆ ਜੀ, ਜਿਵੇਂ ਜੰਕ ਫੂਡ ਬਾਹਰਲੇ ਜਿੰਨੇ ਵੀ ਕੋਈ ਰੇਹੜੀਆਂ 'ਤੇ ਬਜ਼ਾਰੂ ਸਮਾਨ ਆ ਖਾਂਦੇ ਆ, ਵਿਆਹ ਸ਼ਾਦੀਆਂ 'ਚ ਖਾਂਦੇ ਆ, ਉਹ ਸਾਰਾ ਸਾਨੂੰ ਉਹ ਚੀਜ਼ਾਂ ਦੀ ਦੇਣ ਆ।
ਠੀਕ ਹੈ। ਹਾਂਜੀ।
ਉਹਦੇ ਕਰਕੇ ਹਰ ਇੱਕ ਨੂੰ ਮਤਲਬ ਪੇਟ ਦੀ ਬਿਮਾਰੀ ਹੁੰਦੀ ਹੁੰਦੀ ਆ।
ਹੂੰ
ਕਿਤੇ ਵੀ ਪ੍ਰੋਗਰਾਮ ਬੰਦੇ ਦਾ ਹੈਗਾ, ਇਨਸਾਨ ਦਾ, ਪਹਿਲੋਂ ਘਰੇ ਜਾ ਕੇ ਪ੍ਰਸ਼ਾਦਾ ਘਰੋਂ ਛਕਦਾ, ਫਿਰ ਜਾਂਦਾ ਹੀ ਉੱਥੇ ਤਲੀਆਂ ਚੀਜ਼ਾਂ ਅਸੀਂ ਰੱਜ ਕੇ ਖਾਂਦੇ ਹਾਂ ਜੀ।
ਹੂੰ
ਸਾਰੀ ਦਿਹਾੜੀ ਫਾਸਟ ਫੂਡ ਖਾਂਦੇ ਹਾਂ, ਫਲ ਕੋਈ ਖਾਂਦਾ ਨਹੀਂ ਗਾ, ਉਹ ਬਿਮਾਰੀਆਂ 'ਚ ਘਿਰ ਜਾਂਦੇ ਹਾਂ।
ਠੀਕ। ਹੂੰ ਓਕੇ।
ਉਹਦੇ ਕਰਕੇ ਸਾਰਾ ਇਹ ਪੇਟ ਦਾ ਬਿਮਾਰੀਆਂ ਲੱਗਦੀਆਂ ਜੀ। ਅਤੇ ਇਹ
ਜੀ ਜੀ ਜੀ। ਅੱਛਾ vaid ਜੀ, ਪਰ ਡਾਕਟਰਾਂ ਕੋਲ ਚਲੇ ਜਾਓ ਜਾਂ ਵੈਦਾਂ ਹਕੀਮਾਂ ਕੋਲ ਚਲੇ ਜਾਓ, ਉਹ ਕਹਿੰਦੇ ਤੁਹਾਡਾ ਪੇਟ 'ਚ ਖੁਸ਼ਕੀ ਹੋ ਗਈ। ਪੇਟ 'ਚ ਖੁਸ਼ਕੀ ਕਿਵੇਂ ਹੁੰਦੀ ਜੀ? ਅਸੀਂ ਤਾਂ ਇੰਨਾ ਰੱਜ ਰੱਜ ਪਾਣੀ ਪੀਂਦੇ ਹਾਂ ਜੀ, ਰੋਟੀ ਦੇ ਨਾਲ ਰੋਟੀ ਖਾਂਦੇ, ਰੋਟੀ ਖਾਣ ਲੱਗੇ ਅਸੀਂ ਰੱਜ ਕੇ ਪਾਣੀ ਪੀ ਜਾਂਦੇ ਜੀ।
ਦੇਖੋ, ਸਾਡੇ ਸਰੀਰ 'ਤੇ ਜਿਹੜੀ ਖੁਸ਼ਕੀ ਹੁੰਦੀ ਆ ਵੀ ਚੰਗੀ ਚੀਜ਼ ਤਾਂ ਖਾ ਨਹੀਂ ਰਹੇ ਜੀ ਅਸੀਂ।
ਅੱਛਾ ਜੀ।
ਸਾਡੇ ਦਹੀਂ, ਘਿਓ, ਉਹ ਚੀਜ਼ਾਂ ਨੇ ਸਾਡੇ ਅੰਦਰੋਂ ਖੁਸ਼ਕੀ ਚੱਕਣੀ ਆ, ਉਹ ਅਸੀਂ ਖਾਂਦੇ ਨਹੀਂ ਗੇ। ਜਿਹੜਾ ਘਿਓ ਆ ਉਹ ਵੀ ਖਾਣਾ ਚਾਹੀਦਾ, ਜਿਹੜਾ ਦਹੀਂ ਆ ਉਹ ਕਾੜ੍ਹਨੀ ਦਾ ਹੋਵੇ, ਦੁੱਧ ਦਾ ਬਣਿਆ ਵਿਆ, ਉਹ ਖੁਸ਼ਕੀ ਚੱਕਦਾ ਵਾ।
ਅੱਛਾ।
ਉਹਦੇ ਵਿੱਚ ਪੂਰੇ ਐਰਨ ਬਣ ਜਾਂਦੇ ਆ, ਪੂਰਾ ਐਨ ਕੜ ਕੇ ਲਾਲ ਹੋ ਜਾਂਦਾ, ਰੇਸ਼ਾ ਨਹੀਂ ਬਣਦਾ ਕੱਚਾ ਉਹਦੇ ਨਾਲ।
ਹੂੰ ਹੂੰ ਹੂੰ।
ਉਹ ਪੇਟ 'ਚੋਂ ਖੁਸ਼ਕੀ ਚੱਕਦਾ, ਚਿਹਰੇ 'ਤੇ ਲਾਲੀ ਤੇ ਨੂਰ ਆਊ ਉਹਦੇ ਨਾਲ ਜੀ। ਜਿਵੇਂ ਉਹ ਲਾਲ ਹੁੰਦਾ ਨਾ ਦਹੀਂ, ਲਾਲੀ 'ਚ ਆਉਂਦਾ, ਇਵੇਂ ਚਿਹਰੇ 'ਤੇ ਨੂਰ ਲਿਆਂਦਾ ਜੀ ਉਹ ਦਹੀਂ।
ਹਾਂਜੀ। ਦਹੀਂ ਤੇ ਪੇਟ ਜੀ?
ਹਾਂਜੀ, ਨੂਰ ਲਿਆਂਦਾ ਜੀ। ਪੇਟ ਵੀ ਬਿਲਕੁਲ ਸਹੀ ਹੋ ਜੀ ਜਦੋਂ ਨੇ ਅੰਦਰੋਂ ਕਲੈਸ਼ ਦੇ ਦੇਣੀ ਆ, ਖੁਸ਼ਕਪਨ ਚੱਕ ਦੇਣਾ ਵਾ। ਦਹੀਂ ਤਾਂ ਬਹੁਤ ਅੰਮ੍ਰਿਤ ਚੀਜ਼ ਆ ਜੀ ਇੱਕ।
ਪਰ ਦਹੀਂ ਤਾਂ ਜੀ ਚਲੋ ਆਪਾਂ ਗੱਲ ਕਰ ਲੈਂਦੇ ਵੀ ਦਹੀਂ ਤਾਂ ਹੈ, ਚਲੋ ਇੱਕ ਅੰਮ੍ਰਿਤ ਹੈਗੀ ਹੈ। ਇਹ ਲਾਲ ਦਹੀਂ ਵਾਲਾ ਕਨਸੈਪਟ ਕੀ ਹੈਗਾ ਜੀ? ਤੁਸੀਂ ਕਹਿੰਦੇ ਵੀ ਦਹੀਂ ਖਾਣੀ ਹੈ ਪਰ ਲਾਲ ਖਾਣੀ ਹੈ, ਲਾਲ ਦਹੀਂ ਅਸੀਂ ਕਿੱਥੋਂ ਲਿਆਈਏ ਜੀ?
ਦੇਖੋ ਜੀ, ਲਾਲ ਦਹੀਂ ਆਪਾਂ ਕਾੜ੍ਹਨੀ 'ਚ ਦੁੱਧ ਧਰਦੇ ਹੋ, ਸਾਡੇ ਸਭ ਇਹ ਤਾਂ ਹਜੇ ਵੀ ਪਿੰਡਾਂ 'ਚ ਸਾਡੇ ਸਾਰੇ ਬਜ਼ੁਰਗ, ਮਾਤਾਵਾਂ, ਬੱਚੇ ਸਾਰੇ ਜਾਣਦੇ ਹੀ ਆ, ਕਿਉਂਕਿ ਹਜੇ ਵੀ ਕੁਛ ਘਰ ਧਰਦੇ ਆ ਜੀ ਕਾੜ੍ਹਨੀ 'ਚ ਦੁੱਧ, ਅਤੇ ਉਹ ਧਰਨਾ ਚਾਹੀਦਾ।
ਠੀਕ ਹੈ, ਠੀਕ ਹੈ।
ਜਦੋਂ ਕਾੜ੍ਹਨੀ 'ਚ ਦੁੱਧ ਰਿੱਝੂਗਾ, ਰਿੱਝ ਕੇ ਲਾਲ ਹੋ ਜੂ, ਉਹਦਾ ਲਾਲ ਦਹੀਂ ਬਣੂਗਾ, ਗੁਲਾਬੀ ਰੰਗ ਦਾ ਦਹੀਂ ਦਹੀਂ ਬਣੂਗਾ, ਅਤੇ ਉਹ ਬਹੁਤ ਵਧੀਆ ਚੀਜ਼ ਹੁੰਦੀ ਹੈ ਜੀ।
ਅੱਛਾ। ਠੀਕ ਹੈ।
ਉਹ ਰੇਸ਼ਾ ਨਹੀਂ ਬਣ ਦਿੰਦਾ, ਪੇਟ ਦਰਦ ਨਹੀਂ ਹੋਣ ਦਿੰਦਾ ਗਾ, ਪਾਚਨ ਕਿਰਿਆ ਸਹੀ ਤੁਹਾਡੀ ਕਰਦਾ, ਪੇਟ ਵਧੀਆ ਸਾਫ਼ ਉਹਦੇ ਨਾਲ ਹੁੰਦਾ।
ਅੱਛਾ।
ਜੇ ਕਬਜੀ ਆ, ਕਬਜੀ ਨੂੰ ਵੀ ਤੋੜੂਗਾ ਜੀ ਦਹੀਂ ਉਹ।
ਓਕੇ।
ਹਾਂਜੀ,
ਅੱਛਾ vaid ਜੀ, ਇਸ ਵੇਲੇ ਨਾ ਇੱਕ ਜਿਹੜੀ ਬਿਮਾਰੀ ਹੈ ਉਹ ਬੜੀ ਖਤਰਨਾਕ ਰੂਪ ਧਾਰਨ ਕਰਦੀ ਜਾ ਰਹੀ ਹੈ, ਦਿਨ ਦੁੱਗਣੀ ਰਾਤ ਚੌਗਣੀ, ਮਤਲਬ ਕੌੜੀ ਵੇਲ ਵਾਂਗੂ ਵੱਧ ਰਹੀ ਹੈ ਸਾਡੇ ਸਮਾਜ 'ਚ, ਲੋਕਾਂ 'ਚ। ਉਹ ਇਹ ਹੈਗਾ ਵੀ ਕੁਛ ਵੀ ਖਾ ਪੀ ਲਈਏ, ਜਦੀ ਮਰੋੜ ਉੱਠਦਾ, ਜਦੀ ਟੱਟੀ ਜਾਣਾ ਪੈਂਦਾ।
ਉਹਨੂੰ ਸੰਗ ਰਹਿਣੀ ਕਹਿੰਦੇ ਆ। ਆਮ ਉਹਦਾ ਇਲਾਜ ਆ ਸੰਗ ਰਹਿਣੀ, ਵੀ ਸਰੀਰ ਦੇ ਸੰਗ ਹੀ ਜਾਂਦੀ, ਉਹਦਾ ਕਹਿੰਦੇ ਵੀ ਇਲਾਜ ਨਹੀਂ ਕਿਤੇ।
ਅੱਛਾ ਜੀ।
ਜਿਵੇਂ ਆਮ ਸਾਡੇ ਆਮ ਪ੍ਰਚਲਿਤ ਆ ਗੱਲ ਵੀ ਕਹਿੰਦੇ ਸੰਗ ਰਹਿਣੀ, ਵੀ ਸਰੀਰ ਦੇ ਜਿੰਨਾ ਤੁਹਾਡੀ ਆਰਜ਼ੂ ਆ, ਉਮਰ ਆ, ਤੁਹਾਡੇ ਨਾਲ ਹੀ ਜਾਊ, ਉਹ ਇਲਾਜ ਉਹਦਾ ਨਹੀਂ ਹੁੰਦਾ ਗਾ।
ਹਾਂਜੀ।
ਠੀਕ ਹੈ,
ਪਰ ਉਹ ਦੇਸੀ ਦਵਾਈਆਂ ਦੇ ਵਿੱਚ ਬਹੁਤ ਵਧੀਆ ਉਹਦਾ ਇਲਾਜ ਆ। ਸਾਡੇ ਵੈਦ ਭਰਾ ਸਾਰੇ ਦੇਸੀ ਜਿੰਨੇ ਵੀ ਹੈਗੇ, ਉਹਨਾਂ ਕੋਲ ਨੁਸਖੇ ਸਭ ਕੁਛ ਆਪੋ ਆਪਣੇ ਹੈਗੇ ਆ, ਪਰ ਉਹ ਬੜਾ ਵਧੀਆ ਪੱਕਾ ਇਲਾਜ ਆ ਜੀ।
ਠੀਕ ਹੈ, ਠੀਕ ਹੈ।
ਪਹਿਲੀ ਖੁਰਾਕ ਹੀ ਬੰਦਾ ਠੀਕ ਹੋ ਜਾਂਦਾ, ਇੱਕ ਖੁਰਾਕ ਨਾਲ ਬੰਦਾ ਠੀਕ ਹੋ ਜਾਂਦਾ।
ਇੱਕ ਖੁਰਾਕ ਨਾਲ ਜੀ?
ਦਵਾਈ ਤਿੰਨ ਕੁ ਮਹੀਨੇ ਖਾਣੀ ਪੈਂਦੀ ਹੈ, ਮੈਡੀਸਨ ਤਿੰਨ ਤੋਂ ਚਾਰ ਮਹੀਨੇ ਉਹ ਖਾਣੀ ਪੈਂਦੀ ਵੀ ਜਿਹੜੀ ਆਂਤ ਕਮਜ਼ੋਰ ਆ ਪੂਰੀ ਸਹੀ ਹੋ ਜੇ।
ਠੀਕ ਹੈ।
ਪਰ ਜਿਹੜਾ ਕੋਈ ਖੂਨ ਆਉਂਦਾ ਵਾਰ-ਵਾਰ ਜਾਂਦਾ, ਉਹ ਪਹਿਲੇ ਦਿਨ ਹੀ ਠੀਕ ਹੋ ਜੂ ਮਰੀਜ਼ ਜੀ।
ਪਰ ਜਦੋਂ ਇਸ ਤਰ੍ਹਾਂ ਦੀ ਚੀਜ਼, ਸੰਗ੍ਰਹਿਣੀ ਦੀ ਪ੍ਰੋਬਲਮ ਆਉਂਦੀ ਕਿਉਂ ਹੈ ਜੀ? ਆਣ ਕਿਵੇਂ ਲੱਗ ਜਾਂਦੀ ਜੀ? ਚੰਗਾ ਭਲਾ ਪੇਟ ਹੁੰਦਾ, ਕੁਝ ਵੀ ਬੰਦਾ ਖਾਂਦਾ, ਈਵਨ ਕਿ ਜੇ ਪਾਣੀ ਵੀ ਅਸੀਂ ਪੀ ਲੈਂਦੇ ਹਾਂ, ਦਰਸ਼ਕ ਰਿਲੇਟ ਕਰਨਗੇ, ਪਾਣੀ ਵੀ ਅਸੀਂ ਪੀ ਲੈਂਦੇ ਹਾਂ ਤਾਂ ਵੀ ਸਾਨੂੰ ਹਾਜਤ ਦੀ ਜ਼ਰੂਰਤ ਪੈ ਜਾਂਦੀ ਹੈ।
ਹਾਂ, ਆਪਾਂ ਕੋਈ ਵੀ ਚੀਜ਼ ਖਾਂਦੇ ਜੀ, ਭਾਰੀ ਪਾਣੀ ਪੀਂਦੇ ਹਾਂ, ਰੋਟੀ ਖਾਂਦੇ ਹਾਂ, ਦਹੀਂ ਖਾਂਦੇ ਹਾਂ, ਆਪਾਂ ਨੂੰ ਉਹਦੀ ਉਹ ਹਾਜਤ ਹੁੰਦੀ ਆ ਤੇ ਪੇਟ ਸਾਫ਼ ਕਰਨ ਜਾਣਾ ਹੀ ਪੈਂਦਾ ਫਲੱਸ਼ ਆਪਾਂ ਨੂੰ।
ਹਾਂਜੀ ਹਾਂ,
ਕਈਆਂ ਨੂੰ ਫਲੱਸ਼ ਨਹੀਂ ਆਉਂਦੀ, ਉਹ ਹਾਜਤ ਹੁੰਦੀ ਰਹਿੰਦੀ ਆ ਤੇ ਆਉਂਦਾ ਨਹੀਂ, ਪੇਟ ਪੇਟ ਸਾਫ਼ ਨਹੀਂ ਹੁੰਦਾ ਗਾ।
ਆਉਂਦਾ ਨਹੀਂ। ਹਾਂਜੀ ਹਾਂ ਹਾਂ।
ਉਹ ਚੀਜ਼ ਹੁੰਦੀ ਵੀ ਆਂਤ ਸਾਡੇ ਇੱਕ ਵੱਡੀ ਇੱਕ ਛੋਟੀ ਹੁੰਦੀ ਹੈ, ਆਂਤ ਦੇ ਵਿੱਚ ਨੁਕਸ ਪੈ ਜਾਂਦਾ, ਉਹਦੇ ਕਰਕੇ ਹੁੰਦੀ ਹੈ ਜੀ, ਉਹ ਖੁਸ਼ਕੀ ਹੋ ਜਾਂਦੀ ਆ। ਜਿਹੜੀ ਆਪਣੀ ਮੈਡੀਸਨ ਦਹੀਂ ਦੇ ਵਿੱਚ ਪਾ ਕੇ ਆਪਾਂ ਲੈਣੀ ਆ, ਇਹ ਅੱਧਾ ਚਮਚਾ ਲੈਣ ਸਾਰ ਤੁਹਾਨੂੰ ਉਦੋਂ ਹੀ ਤੰਦਰੁਸਤੀ ਹੋ ਜੂ।
ਅੱਛਾ ਅੱਛਾ,
ਇੱਕ ਕੈਪਸੂਲ ਸਵੇਰੇ ਸ਼ਾਮ ਲੈਣਾ ਵਾ ਤੇ ਅੱਧਾ ਅੱਧਾ ਚਮਚਾ ਦਹੀਂ ਦੇ ਵਿੱਚ ਪਾ ਕੇ ਤੇ ਦਹੀਂ ਖਾ ਲੈਣਾ ਜੀ ਆਪਾਂ।
ਠੀਕ ਹੈ। ਮਤਲਬ ਤੁਹਾਡੇ ਲਈ ਜਿਹੜਾ ਨੁਸਖਾ ਤੁਸੀਂ ਦੱਸਣ ਵਾਲੇ ਨੇ, ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਇਸ ਤਰ੍ਹਾਂ ਦਾ ਹੈ ਜਿਹੜਾ ਦਹੀਂ 'ਚ ਪਾ ਕੇ ਵੈਜ ਦਾ ਕਹਿਣਾ ਹੈ ਕਿ ਤੁਹਾਨੂੰ ਚਾਹੇ ਵਾਰ-ਵਾਰ ਟਾਇਲਟ ਜਾਣਾ ਪੈਂਦਾ ਹੈ, ਚਾਹੇ ਅਸੀਂ ਕਹਿ ਲਈਏ ਕਿ ਤੁਹਾਡੇ ਪੇਟ 'ਚ ਮਰੋੜ ਉੱਠਦਾ, ਚਾਹੇ ਤੁਹਾਨੂੰ ਕਬਜ਼ ਹੈਗੀ ਹੈ, ਚਾਹੇ ਤੁਹਾਨੂੰ ਖੂਨੀ ਮਰੋੜੇ ਨੇ, ਚਾਹੇ ਤੁਹਾਨੂੰ ਬੱਤ ਹੋਇਆ ਪਿਆ, ਚਾਹੇ ਤੁਹਾਨੂੰ ਅਫਾਰਾ ਆਉਂਦਾ, ਸਾਰਿਆਂ ਦਾ ਹੱਲ ਹੋਊਗਾ ਜੀ? ਲਾਲ ਦਹੀਂ ਕਰੂਗੀ ਹੱਲ?
ਬਿਲਕੁਲ ਜੀ, ਬਿਲਕੁਲ, ਪੇਟ ਐਨ ਤੰਦਰੁਸਤ ਕਰ ਦੂ ਜੀ ਉਹ ਆਪਣੀ ਮੈਡੀਸਨ।
ਅੱਛਾ, ਜਿਹੜਾ ਬਹੁਤ ਵਾਰ ਹੁੰਦਾ ਵੈ ਜੀ, ਜੇ ਅਸੀਂ ਇੱਕ ਰੋਟੀ ਖਾ ਲਈਏ, ਇੱਕ ਰੋਟੀ ਖਾਣ ਤੋਂ ਬਾਅਦ ਉੱਪਰ ਨੂੰ ਇੱਕ ਗਲਾਸ ਪਾਣੀ ਪੀ ਲਈਏ, ਉਹ ਤੇ ਸਾਡਾ ਪੇਟ ਐਂ ਤੌਲੇ ਵਾਂਗੂ ਮਤਲਬ ਫੈਲ ਜਾਂਦਾ ਜੀ, ਜਿਵੇਂ ਗੁਬਾਰਾ ਭੁਕਾਣਾ ਹੁੰਦਾ, ਇਸ ਤਰ੍ਹਾਂ ਦਾ ਹੋ ਜਾਂਦਾ ਜੀ। ਉਹਦਾ ਕੀ ਕਾਰਨ ਹੁੰਦਾ ਜੀ ਫਿਰ?
ਪੇਟ ਜੀ ਜਦੋਂ ਤੁਸੀਂ ਖਾਣਾ ਖਾਣਾ ਨਾ, ਉਦੋਂ ਪਾਣੀ ਨਾ ਪੀਓ,
ਕਿਉਂ ਜੀ? ਪਾਣੀ ਤਾਂ ਅਸੀਂ ਜੱਗ ਕੋਲ ਬਹਿ ਕੇ ਰੱਖ ਬਹਿ ਕੇ ਰੱਖਦੇ।
ਪਾਣੀ ਨਹੀਂ ਪੀਣਾ ਚਾਹੀਦਾ, ਕਿਉਂਕਿ ਜਿਹੜੀ ਫਿਰ ਪਾਚਨ ਕਿਰਿਆ ਸਾਡੀ ਉਹ ਜੇ ਵੀ ਜਿਹੜਾ ਅਗਨੀ ਚਾਹੀਦੀ ਅੰਦਰ ਆਪਣੇ ਪਚਾਉਣ ਵਾਸਤੇ ਭੋਜਨ ਨੂੰ, ਜਿਹੜੀ ਅਗਨੀ ਜਿਹਨੇ ਹੱਠ ਜਿਹਨੇ ਪਚਾਉਣਾ, ਉਹ ਸ਼ਾਂਤ ਹੋ ਜਾਂਦੀ ਹੈ ਉਹਦੇ ਨਾਲ।
ਅੱਛਾ ਜੀ,
ਫਿਰ ਉਹ ਜਿਵੇਂ ਪੂਰੀ ਪਾਚਨ ਕਿਰਿਆ ਸਾਡੀ ਖਰਾਬ ਹੋ ਜਾਂਦੀ ਆ। ਪਾਣੀ ਖਾਣਾ ਖਾਣ ਤੋਂ ਅੱਧਾ ਪੌਣਾ ਘੰਟਾ ਘੰਟਾ ਪਹਿਲੋਂ ਪੀ ਲਓ। ਜੇ ਕੋਈ ਕੰਮਕਾਰ ਆ, ਦਿਹਾੜੀ ਕਰਦਾ, ਜ਼ੋਰ ਨਾਲ ਮਿਹਨਤ ਕਰਦਾ ਵਾ, ਉਹ ਪੀ ਜਾਂਦੇ ਪਾਣੀ, ਉਹਨਾਂ ਨੂੰ ਕੁਛ ਉਹ ਪਚਾ ਲੈਂਦੇ ਆ, ਉਹਨਾਂ ਨੇ ਜ਼ੋਰ ਲਾ ਕੇ ਸਾਰਾ ਹਜਮ ਕਰ ਲੈਣਾ, ਸਾਰਾ ਕੁਛ ਕਿਰਿਆ ਕਰ ਲੈਣੀ ਆ।
ਅੱਛਾ,
ਅਸੀਂ ਵਿਹਲੇ ਆ, ਕੰਮ ਹੈ ਨਹੀਂ ਗੇ, ਸਾਨੂੰ ਜ਼ਰੂਰ ਖਾਣ ਪੀਣ ਦਾ ਪੂਰਾ ਖਿਆਲ ਰੱਖਣਾ ਚਾਹੀਦਾ ਵਾ।
ਠੀਕ ਹੈ। ਅੱਛਾ, ਨਹੀਂ ਪਰ ਪਰ ਅਸੀਂ ਤਾਂ ਜੀ ਜੇ ਅਸੀਂ ਖਾਣਾ ਰੋਟੀ ਪਾਣੀ ਖਾਂਦੇ ਹਾਂ ਤੇ ਇਸ ਤਰ੍ਹਾਂ ਠੰਡਾ ਪਾਣੀ ਜਾਂ ਜਿਹੜੀ ਅੱਜ ਕੱਲ੍ਹ ਸੌਫਟ ਡਰਿੰਕਸ ਚੱਲ ਰਹੇ ਹੋਏ ਨੇ, ਐਨਰਜੀ ਡਰਿੰਕ ਚੱਲੇ ਹੋਏ ਨੇ, ਅਸੀਂ ਤਾਂ ਉਹਨਾਂ ਦਾ ਵੀ ਸੇਵਨ ਨਾਲ ਨਾਲ ਕਰਦੇ ਹਾਂ ਜੀ।
ਨਹੀਂ ਜਿਹਨੇ ਉਹ ਤਾਂ ਚੀਜ਼ਾਂ ਮਾੜੀਆਂ, ਤੁਸੀਂ ਲੱਸੀ ਪੀ ਸਕਦੇ ਆ, ਦੁੱਧ ਪੀ ਸਕਦੇ ਆ, ਦੁੱਧ ਪੀ ਲਓ, ਲੱਸੀ ਪੀ ਲਓ ਨਾਲ ਜੇ।
ਡਾਕਟਰ ਤਾਂ ਦੁੱਧ ਵੀ ਬੰਦ ਕਰੀ ਜਾਂਦੇ ਨੇ ਜੀ।
ਨਹੀਂ ਜੀ, ਦੁੱਧ ਤਾਂ ਪੀਣਾ ਚਾਹੀਦਾ, ਦੁੱਧ ਬਹੁਤ ਵਧੀਆ, ਕਾੜ ਕੇ ਦੁੱਧ ਪੀਓ ਤੁਸੀਂ ਗੁੱਧ, ਤਾਂ ਹੀ ਬਿਮਾਰੀਆਂ ਲੱਗਦੀਆਂ ਨਾ।
ਅੱਛਾ,
ਜੇ ਸਾਡੇ ਸਰੀਰ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੋਊਗੀ ਤਾਂ ਹੀ ਬਿਮਾਰੀਆਂ ਸਾਡੇ ਕੋਲ ਨਹੀਂ ਆ ਸਕਦੀਆਂ।
ਹੂੰ,
ਤੁਹਾਡਾ ਸਰੀਰ ਹੀ ਕਮਜ਼ੋਰ ਆ, ਬਿਮਾਰੀਆਂ ਨੇ ਪੈਣਾ ਹੀ ਪੈਣਾ ਸਾਨੂੰ। ਜੇ ਦੁੱਧ ਘਿਓ ਖਾਵਾਂਗੇ, ਬਿਮਾਰੀਆਂ ਸਾਨੂੰ ਨਹੀਂ ਲੱਗਦੀਆਂ ਛੇਤੀ।
ਅੱਛਾ ਡਾਕਟਰ ਸਾਹਿਬ, ਜਿਹੜਾ ਬਹੁਤ ਵਾਰ ਹੁੰਦਾ ਜੀ ਬੰਦਾ ਟੈਸਟ ਕਰਵਾਉਂਦਾ ਰਹਿੰਦਾ, ਟੈਸਟਾਂ 'ਚ ਵੀ ਕੁਝ ਨਹੀਂ ਆਉਂਦਾ, ਜਿਹੜਾ ਸੰਗ੍ਰਹਿਣੀ ਵਾਲਾ ਮਰੀਜ਼ ਹੈਗਾ ਜੀ, ਚਲੋ ਤੁਹਾਡੇ ਕੋਲ ਵੀ ਬਹੁਤ ਇੱਕ ਵਕੀਲ ਸਾਹਿਬ ਵੀ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਬੜਾ ਕੌੜਾ ਤਜਰਬਾ ਭਾਈ ਸਾਹਿਬ ਨੇ ਰੱਖਿਆ ਹੋਇਆ, ਉਹਦੇ ਨਾਲ ਵੀ ਤੁਹਾਡੀ ਗੱਲਬਾਤ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਅਸੀਂ ਕਰਾਵਾਂਗੇ। ਇਹ ਜਿਹੜਾ ਸੰਗ੍ਰਹਿਣੀ ਮਤਲਬ ਜਦੋਂ ਸਟਾਰਟ ਹੁੰਦੀ ਹੈ ਵੈਦ ਜੀ, ਇੱਕ ਆਮ ਬੰਦਾ ਜਿਹੜਾ ਤੁਹਾਡੀ ਵੀਡੀਓ ਦੇਖ ਰਿਹਾ ਇਸ ਵੇਲੇ, ਉਹ ਕਹਿੰਦਾ ਜੀ ਮੈਨੂੰ ਤਾਂ ਕੁਝ ਪਤਾ ਵੀ ਨਹੀਂ ਹੈਗਾ, ਜਿਹਨੂੰ ਕੁਝ ਨਹੀਂ ਪਤਾ ਉਹਨੂੰ ਕਿਵੇਂ ਪਤਾ ਲੱਗੇ ਕਿ ਮੈਨੂੰ ਸੰਗ੍ਰਹਿਣੀ ਦੀ ਸ਼ੁਰੂਆਤ ਹੋ ਚੁੱਕੀ ਹੈ?
ਉਹਦੇ ਹੁੰਦਾ ਜੀ ਆਪਣਾ ਕਿਸੇ ਦਾ ਖੂਨ ਆਉਣ ਲੱਗ ਜਾਂਦਾ, ਖੂਨੀ ਬਵਾਸੀਰ ਵੀ ਹੁੰਦੀ ਆ।
ਠੀਕ ਹੈ ਜੀ,
ਜਿਹੜੀ ਸੰਗ੍ਰਹਿਣੀ ਦੀ ਇਹ ਨਿਸ਼ਾਨੀ, ਉਹਦੇ ਨਾਲ ਬਾਰ-ਬਾਰ ਆਪਾਂ ਨੂੰ ਫਲੱਸ਼ ਜਾਣਾ ਪੈਂਦਾ ਜੀ। ਪਹਿਲੋਂ ਦਿਹਾੜੀ 'ਚ ਇੱਕ ਦੋ ਵਾਰੀ ਜਾਣਾ ਦਰਦ ਹੋ ਕੇ, ਫਿਰ ਉਹ ਵੱਧਦਾ ਵੱਧਦਾ ਇੰਨਾ ਵੱਧ ਜਾਂਦਾ ਵੀ ਕੋਈ ਵੀ ਚੀਜ਼ ਖਾਣੇ ਸਾਨੂੰ ਜਾਣਾ ਹੀ ਪੈਂਦਾ। ਬਸ ਉਹ ਸ਼ੁਰੂਆਤ ਹੁੰਦੀ ਆ, ਇਹ ਬਿਮਾਰੀ ਪੱਕੀ ਹਟ ਜਾਂਦੀ ਆ, ਕੋਈ ਇਹ ਘਬਰਾਉਣ ਵਾਲੀ ਗੱਲ ਨਹੀਂ, ਨੋਰਮਲ ਬਿਮਾਰੀ ਆ, ਇਹ ਠੀਕ ਹੋ ਜਾਂਦੀ ਆ।
ਠੀਕ। ਤੇ ਵਜ਼ਨ ਦਾ ਵੀ ਫਰਕ ਪੈਂਦਾ ਜੀ, ਉਹਦਾ ਕੀ ਕਾਰਨ ਹੈ ਜੀ ਵਜ਼ਨ ਘਟਣ ਦਾ?
ਹਾਂ, ਵਜਨ ਬਹੁਤ ਘਟਦਾ ਇਹਦੇ ਨਾਲ ਜੀ। ਵਜਨ ਦੇਖੋ, ਜਦੋਂ ਸਾਡੇ ਅੰਦਰ ਕੋਈ ਖਾਂਦੇ ਹਾਂ ਅਸੀਂ ਫੂਡ ਕੋਈ ਵੀ ਖਾਂਦੇ ਹਾਂ, ਉਹਨੂੰ ਅੰਦਰ ਆਪਾਂ ਨੂੰ ਚੌਵੀ ਘੰਟੇ ਬਾਅਦ ਜਾਣਾ ਚਾਹੀਦਾ, ਉਹਦਾ ਫੇਰ ਹੀ ਰਸ ਬਣੂ ਨਾ।
ਹਾਂਜੀ, ਓਕੇ,
ਉਹਦਾ ਰਸ ਤਾਂ ਬਣਦਾ ਨਹੀਂ, ਕੱਚਾ ਹੀ ਨਿਕਲੀ ਜਾਂਦਾ। ਜਦੋਂ ਖਾ ਲਿਆ ਤਾਂ ਬਾਹਰ ਨਿਕਲ ਜਾਣਾ ਵਾ, ਤੇ ਉਹ ਬੰਦੇ ਨੇ ਸਿਹਤ ਡਾਊਨ ਉਹਦੀ ਹੋਣੀ ਹੋਣੀ ਆ।
ਠੀਕ ਹੈ, ਓਕੇ। ਅੱਛਾ, ਫਿਰ ਲਾਲ ਦਹੀਂ ਕੀ ਕਰੂ ਜੀ? ਇਹ ਦੇਖੋ ਵੈਦ ਜੀ ਨੇ ਲਾਲ ਦਹੀਂ ਖਾਸ ਕਰਕੇ ਸਾਡੇ ਦਰਸ਼ਕਾਂ ਵਾਸਤੇ, ਇਹ ਵੀ ਤੁਸੀਂ ਤੁਸੀਂ ਵੀ ਲਾਲ ਦਹੀਂ ਖਾਂਦੇ ਹੋ ਜੀ ਫਿਰ?
ਹਾਂਜੀ ਹਾਂਜੀ, ਇਹ ਆਪਣਾ ਘਰ ਦਾ ਦਹੀਂ ਆ ਇਹ, ਆਪਾਂ ਰੋਜ਼ ਖਾਂਦੇ ਹਾਂ।
ਅੱਛਾ, ਕੀ ਕਰਨਾ ਜੀ ਦਹੀਂ 'ਚ ਇਸ ਤਰ੍ਹਾਂ ਦਾ?
ਬਸ ਦਹੀਂ ਦੇ ਵਿੱਚ ਜੀ ਆਪਾਂ ਹੁਣ ਬਸ ਇੰਨੀ ਦਵਾਈ ਪਾ ਲਓ, ਹਾਂ ਕਾਰਡ ਲਾ ਲਓ, ਜਿਵੇਂ ਕਾਰਡ ਚੱਲਦਾ ਅੱਜ ਕੱਲ੍ਹ, ਬਸ ਕਾਰਡ ਲਾ ਲਓ।
ਅੱਛਾ, ਇੱਕ ਕਾਰਡ ਲਾਉਣਾ। ਹਾਂਜੀ,
ਆਪਣਾ ਦਹੀਂ ਨਾਲ ਚਮਚਾ ਗਿੱਲਾ ਨਾ, ਤਾਂ ਕਰਕੇ ਨਹੀਂ ਵਿੱਚ ਕੀਤਾ, ਬਸ ਇਹਨੂੰ ਮਿਕਸ ਕਰੋ ਐਂ।
ਅੱਛਾ, ਠੀਕ ਹੈ, ਦਹੀਂ 'ਚ ਜੀ।
ਹਾਂ, ਬਸ ਮਿਕਸ ਕਰ ਲਓ,
ਕਿਆ ਬਾਤ ਹੈ। ਇਸ ਤਰ੍ਹਾਂ ਦਾ ਇਹ ਤਾਂ ਹੋਰ ਲਾਲ, ਇਹ ਤਾਂ ਬਿਲਕੁਲ ਹੀ ਲਾਲ ਹੋ ਗਈ ਜੀ ਫਿਰ,
ਬਸ ਫਿਰ ਅੰਦਰੋਂ ਵੀ ਲਾਲ ਕਰੂ ਸਾਰਾ ਸਰੀਰ ਜੀ, ਐਂ ਜਮਾਂ ਸਭ ਚੱਕ ਦੂ।
ਜਿਹੜਾ ਖੁਸ਼ਕ ਹੋਇਆ ਪਿਆ। ਕਿਆ ਬਾਤ ਹੈ। ਅੱਛਾ, ਹੋਰ ਕੀ ਫਾਇਦੇ ਹੋਣ ਵਾਲੇ ਨੇ ਜੀ?
ਇਹ ਬਹੁਤ ਫਾਇਦੇ ਕਰੂ ਜੀ। ਬਸ ਐਂ ਖਾ ਲਓ ਜੀ, ਇਹ ਸਾਰੀ ਕੌਲੀ ਖਾ ਲਓ।
ਪਰ ਡਾਕਟਰ ਤਾਂ ਕਹਿੰਦੇ ਨੇ ਜਿਹੜੀ ਬਿਮਾਰੀ ਤੁਸੀਂ ਦੱਸੀ ਹੈ I B S, irritable bowel syndrome, ਜਿਹੜੀ ਬਿਮਾਰੀ ਹੈਗੀ, ਉਹ ਕਹਿੰਦੀ ਜਿਹਦਾ ਸਾਰੀ ਜ਼ਿੰਦਗੀ ਨਾਲ ਨਾਲ ਹੀ ਚੱਲੂ, ਸੰਗ ਰਹਿਣੀ ਹੈ।
ਉਹ ਤਾਂ ਕਹਿੰਦੇ ਨਾਲ ਚੱਲੂ, ਦਹੀਂ ਵੀ ਬੰਦ ਕਰਦੇ, ਆਪਾਂ ਦਵਾਈ ਦਹੀਂ 'ਚ ਦਿੰਦੇ ਹਾਂ। ਆਮ ਸੰਗ੍ਰਹਿਣੀ ਵਾਲੀ ਨੂੰ ਦੁੱਧ ਤੇ ਦਹੀਂ ਨਹੀਂ ਦਿੱਤਾ ਜਾਂਦਾ, ਪਰ ਅਸੀਂ ਜਿਹੜੀ ਮੈਡੀਸਨ ਦਹੀਂ ਦੇ ਵਿੱਚ ਹੀ ਖਵਾਉਂਦੇ ਹਾਂ।
ਕਿਆ ਬਾਤ। ਹੂੰ ਇਹ ਪਹਿਲੇ ਝਟਕੇ ਕੰਮ ਕਰੂ।
ਪਹਿਲੇ ਹੀ ਝਟਕੇ ਕੰਮ ਕਰੂ ਜੀ, ਪਹਿਲੀ ਖੁਰਾਕ ਦੱਸ ਦੂ ਜੀ ਬੰਦੇ ਨੂੰ ਜੀ, ਬਸ ਉਹ ਸਹੀ ਹੋ ਜੂ ਜੀ।
ਕੀ ਦੱਸੂਗੀ ਜੀ ਪਹਿਲੀ?
ਜਿਹੜੀ ਬਾਰ-ਬਾਰ ਲੈਟਰਿੰਗ ਉਹ ਨਹੀਂ ਜਾਊਗਾ, ਚੌਵੀ ਘੰਟੇ ਬਾਅਦ ਜਾਣ ਲੱਗ ਜੂ।
ਅੱਛਾ
ਹਾਂ, ਜਮਾਂ ਸਹੀ ਹੋ ਜੂਗਾ। ਕਨਾਲਾ ਕੈਪਸੂਲ ਦੇ ਦੇਣਾ ਨੂੰ, ਤੇ ਜੜੀ ਬੂਟੀਆਂ ਹੁੰਦੀਆਂ ਸਾਰੀਆਂ ਜੀ, ਜੜੀ ਬੂਟੀਆਂ ਜੜੀ ਬੂਟੀਆਂ ਹੈ ਜੀ।
ਅੱਛਾ, ਇਹ ਕੈਪਸੂਲ ਚ ਇਸ ਤਰ੍ਹਾਂ ਦਾ ਕੀ ਪਾਇਆ ਸਾਰੇ? ਇਹ ਵੀ ਜੜੀ ਬੂਟੀਆਂ ਨੇ। ਕੀ ਬਾਤ ਹੈ। ਸੋ ਹੁਣ ਤੁਹਾਡੀ ਮੁਲਾਕਾਤ ਹੈਗੀ ਹੈ ਜਿਹੜੇ ਵਕੀਲ ਜੀ ਤੇ ਵਕੀਲ ਸਾਹਿਬ ਸਾਡੇ ਕੋਲ ਬੈਠੇ ਨੇ, ਉਹਨਾਂ ਨਾਲ ਕਰਵਾਉਣੇ ਆ, ਗੱਲਬਾਤ ਕਰਦੇ ਆ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਹੜੀ ਕੰਡੀਸ਼ਨ ਦੇ ਵਿੱਚ ਵਕੀਲ ਸਾਹਿਬ ਇੱਥੇ ਆਏ ਸੀ ਤੇ ਹੁਣ ਇਹਨਾਂ ਦਾ ਕੀ ਹਾਲ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਪ੍ਰੀਤ ਸਿੰਘ, ਐਡਵੋਕੇਟ ਜਸਪ੍ਰੀਤ ਸਿੰਘ।
ਐਡਵੋਕੇਟ ਜਸਪ੍ਰੀਤ। ਠੀਕ ਹੈ ਜੀ। ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ ਬਾਪੂ ਜੀ ਕੋਲ?
ਮੈਂ ਨਾ ਜੀ, ਮੈਨੂੰ ਸੰਗ੍ਰਹਿਣੀ ਹੋ ਗਈ ਸੀ।
ਉਹ ਕੀ ਹੁੰਦਾ ਜੀ?
ਮੈਡੀਕਲ ਟਰਮ ਦੇ ਵਿੱਚ it is irritable bowel syndrome, I B S, I B S ਜਿਹਨੂੰ ਕਹਿ ਸਕਦੇ ਹਾਂ।
Okay, I B S. ਅੱਛਾ ਜੀ,
ਉਹਦੇ ਨਾਲ ਕੀ ਹੁੰਦਾ ਕਿ ਤੁਹਾਡੇ ਨਾ ਅੰਦਰੋਂ ਬਲੱਡ ਆਉਣ ਲੱਗ ਜਾਂਦਾ।
ਓਹੋ, ਅੱਛਾ
ਜਦੋਂ ਤੁਸੀਂ ਟੋਇਲਟ ਜਾਂਦੇ ਹੋ, ਤੁਹਾਡੇ ਅੰਦਰੋਂ ਬਲੱਡ ਆਉਂਦਾ ਅਤੇ ਉਹ ਬੜਾ ਮਤਲਬ ਤੰਗ ਕਰਦਾ।
ਅੱਛਾ, ਹੂੰ, ਬੰਦਾ ਡਰ ਵੀ ਜਾਂਦਾ ਜੀ।
ਬਿਲਕੁਲ ਬਿਲਕੁਲ।
ਠੀਕ ਹੈ,
ਅਤੇ ਮੈਂ ਪਹਿਲਾਂ ਐਲੋਪੈਥੀ ਮੈਡੀਸਨ ਲਈ, ਡਾਕਟਰ ਸਾਹਿਬ ਨਾਲ ਕੰਸਲਟ ਕੀਤਾ, ਦੋ ਤਿੰਨ ਡਾਕਟਰ ਸੀਗੇ, ਉਹਨਾਂ ਨਾਲ ਕੰਸਲਟ ਕੀਤਾ ਅਤੇ ਉਹ ਕਹਿੰਦੇ ਜੀ ਇਹ ਨੌ ਹੀ ਇਹਦਾ ਸੰਗਰਹਿਣੀ ਹੈ, ਮੀਨਜ਼ ਤੁਹਾਡੇ ਨਾਲ ਹੀ ਰਹਿਣੀ ਹੈ ਇਹ till the end of your life, ਕਿ ਜਦ ਤੱਕ ਤੁਹਾਡੀ ਜ਼ਿੰਦਗੀ ਹੈ ਤੁਹਾਡੇ ਨਾਲ ਹੀ ਚੱਲੂਗੀ ਇਹ।
ਅੱਛਾ ਜੀ, ਨਾਲ ਹੀ ਰਹੂਗੀ। ਅੱਛਾ ਅੱਛਾ,
ਅਤੇ ਐਲੋਪੈਥੀ ਦੇ ਵਿੱਚ I think ਇਹਦਾ ਕੋਈ ਟਰੀਟਮੈਂਟ ਹੈ ਨਹੀਂ।
ਠੀਕ ਹੈ।
ਅਤੇ ਮੈਂ ਮੈਡੀਸਨ ਲੈਣ ਲਈ ਮੈਨੂੰ ਕਿਸੇ ਨੇ ਰਿਕਮੈਂਡ ਕੀਤਾ ਕਿ vaid ਜੀ ਕੋਲ ਆਓ, ਅਤੇ ਮੈਂ ਇਹਨਾਂ ਕੋਲ ਮੈਡੀਸਨ ਲੈਣ ਆਇਆ।
ਅੱਛਾ ਜੀ। ਹੂੰ ਹੂੰ
ਵਿਦਇਨ ਟੂ ਡੇਜ਼, ਦੋ ਦਿਨਾਂ ਦੇ ਵਿੱਚ ਵਿੱਚ ਮੇਰੀ ਉਹ ਜਿਹੜੀ ਪ੍ਰੋਬਲਮ ਸੀਗੀ, ਬਲੱਡ ਆਉਂਦਾ ਸੀ, ਉਹ ਰੁਕੀ ਅਤੇ ਜਿਹੜੀ ਮਤਲਬ ਕਿ ਟੋਇਲਟ 'ਚ ਪ੍ਰੋਬਲਮ ਆ ਰਹੀ ਸੀ ਉਹ ਵੀ ਰੁਕ ਗਈ।
ਹਾਂਜੀ,
ਉਸ ਤੋਂ ਬਾਅਦ ਮੈਂ ਤਿੰਨ ਕੁ ਮਹੀਨੇ, ਤਿੰਨ ਤੋਂ ਚਾਰ ਮਹੀਨੇ ਮੈਡੀਸਨ ਹੀ ਖਾਧੀ ਹੈ।
ਮਤਲਬ ਪ੍ਰੋਬਲਮ ਤੁਹਾਡੀ
ਅਦਰਵਾਈਜ਼ ਮੇਰੀ ਦੋ ਦਿਨਾਂ 'ਚ ਸੋਲਵ ਹੋ ਗਈ ਸੀਗੀ ਪ੍ਰੋਬਲਮ, ਜਿਹਨੂੰ ਮੈਂ ਲੈ ਕੇ ਚਾਰ ਪੰਜ ਮਹੀਨੇ ਫਿਰੀ ਗਿਆ।
ਠੀਕ ਨਹੀਂ। ਇਹਦੇ ਨਾਲ ਹੁੰਦਾ ਕੀ, ਮਤਲਬ ਕੀ ਹੁੰਦਾ ਕਿਵੇਂ ਹੈ ਜੀ ਇਹ?
ਬੰਦਾ ਸੁੱਕੀ ਜਾਂਦਾ, ਅੰਦਰੋਂ ਬਲੱਡ ਆਈ ਜਾਂਦਾ, ਠੀਕ ਹੈ।
ਅੱਛਾ, ਰੋਟੀ ਪਾਣੀ ਨਹੀਂ ਖਾ ਸਕਦਾ?
ਬਾਰ ਬਾਰ ਜਦੋਂ ਤੁਸੀਂ ਰੋਟੀ ਪਾਣੀ ਖਾਂਦੇ ਹੋ, ਤੁਹਾਨੂੰ ਨਾਲ ਦੀ ਨਾਲ ਟੋਇਲਟ ਜਾਣਾ ਪੈਂਦਾ,
ਹਾਂਜੀ। ਓਕੇ
ਤੁਹਾਨੂੰ ਪ੍ਰੈਸ਼ਰ ਫੀਲ ਹੋਊਗਾ ਕਿ ਯਾਰ ਮੈਨੂੰ ਟੋਇਲਟ ਜਾਣਾ ਪਊਗਾ।
ਓਕੇ।
ਦਿਨ ਦੇ ਵਿੱਚ ਦਸ ਵਾਰ, ਪੰਦਰਾਂ ਪੰਦਰਾਂ ਵਾਰ ਟੋਇਲਟ।
ਵਜ਼ਨ ਕਿ ਵਜ਼ਨ? ਅੱਛਾ
ਮੇਰਾ ਅਪਰੋਕਸੀਮੇਟਲੀ ਦਸ ਕੁ ਕਿਲੋ weight ਘੱਟ ਗਿਆ ਸੀਗਾ।
ਅੱਛਾ, ਮਤਲਬ ਜਿਹੜਾ ਤੁਹਾਨੂੰ ਅਸੀਂ ਇਸ ਵੇਲੇ ਦੇਖ ਰਹੇ ਹਾਂ, ਅਗਰ ਤਿੰਨ ਮਹੀਨੇ ਪਹਿਲਾਂ ਦੇਖਦੇ ਤਾਂ ਦਸ ਕਿਲੋ ਵਜ਼ਨ ਘਟਿਆ ਹੋਇਆ ਮਿਲਦਾ।
ਵਜ਼ਨ ਘਟਿਆ ਹੋਇਆ ਸੀਗਾ ਬਿਲਕੁਲ।
ਓਕੇ, ਤੇ ਫਿਰ ਪ੍ਰੈਕਟਿਸ 'ਚ ਵੀ ਬੜਾ ਫਰਕ ਪੈਂਦਾ ਜੀ ਉਹ ਤੋਂ।
ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਜਦੋਂ ਤੁਹਾਨੂੰ ਕੋਈ ਪ੍ਰੋਬਲਮ ਆ ਗਈ ਇਸ ਤਰ੍ਹਾਂ ਦੀ, ਤੁਹਾਡਾ ਫੋਕਸ ਹਟ ਜਾਂਦਾ, ਤੁਸੀਂ ਉਸ ਚੀਜ਼ ਨੂੰ ਮਤਲਬ ਦੇਖ ਹੀ ਨਹੀਂ ਸਕਦੇ ਕਿ ਕਿਸ ਤਰ੍ਹਾਂ।
ਹੂੰ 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 ਬਾਕੀ ਤੁਹਾਡਾ ਪੇਸ਼ਾ ਵੀ ਇਦਾਂ ਦਾ ਹੀ ਹੈ।
ਬਿਲਕੁਲ, ਕਹਿੰਦੇ ਹੁੰਦੇ ਨੇ ਨਾ ਕਿ ਬੰਦੇ ਨੂੰ ਸੌ ਪ੍ਰੋਬਲਮਸ ਹੁੰਦੀਆਂ ਨੇ, ਸਾਡੇ ਪ੍ਰੋਫੈਸ਼ਨ 'ਚ ਵੀ ਜਾਂ ਤੁਹਾਡੇ ਪ੍ਰੋਫੈਸ਼ਨ ਦੇ ਵਿੱਚ ਸੌ ਪ੍ਰੋਬਲਮਸ ਨੇ, ਲੇਕਿਨ ਜਦੋਂ ਕੋਈ ਫਿਜ਼ੀਕਲ ਪ੍ਰੋਬਲਮ ਆ ਗਈ ਨਾ, ਫਿਰ ਤੁਹਾਨੂੰ ਇੱਕੋ ਹੀ ਹੈ,
ਹੂੰ ਬਿਲਕੁਲ ਠੀਕ ਗੱਲ ਹੈ। ਹਾਂਜੀ, ਬਿਲਕੁਲ
ਫਿਰ ਤੁਹਾਡਾ ਫੋਕਸ ਸਿਰਫ ਉਹਦੇ 'ਤੇ ਹੀ ਹੋਊਗਾ, ਫਿਰ ਹੋਰ ਕਿਸੇ ਚੀਜ਼ 'ਤੇ ਫੋਕਸ ਨਹੀਂ ਹੋਊਗਾ।
ਸਹੀ ਸਹੀ ਗੱਲ। ਉਹ ਵੈਸੇ ਵੀ ਕਹਿੰਦੇ ਨੇ ਵੀ ਜਿਹਦਾ ਪੇਟ ਖਰਾਬ ਹੈ, ਦਿਮਾਗ ਵੈਸੇ ਹੀ ਖਰਾਬ ਹੋਇਆ ਰਹਿੰਦਾ ਸਾਰਾ ਦਿਨ।
ਮੈਂ ਕਿਹਾ ਜੀ ਸਾਰਾ ਕੁਛ ਹੀ ਖਰਾਬ ਆ ਫਿਰ ਜਦੋਂ ਇਹੋ ਜਿਹੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਗਈ, ਤੁਹਾਨੂੰ ਡਾਕਟਰ ਨੇ ਵੀ ਕਹਿ ਤਾ ਕਿ ਇਹ ਫੋਰਐਵਰ ਤੁਹਾਡੇ ਨਾਲ ਰਹੂਗੀ, ਅਤੇ ਫਿਰ ਉਹ ਡਰਨ ਵਾਲੀ ਗੱਲ ਹੈ ਦੇਖੋ।
ਹੂੰ ਉਹ ਤਾਂ ਡਰਨ ਵਾਲੀ ਗੱਲ ਹੈ ਜੀ।
ਬਿਲਕੁਲ।
ਤੇ ਫਿਰ ਬਾਪੂ ਜੀ ਨੇ ਤੁਹਾਨੂੰ ਕੀ ਦਿੱਤਾ ਸੀ ਇਸ ਤਰ੍ਹਾਂ ਦਾ?
ਮੈਂ ਤਾਂ ਜੀ ਮੇਰੇ ਲਈ ਤਾਂ ਰੱਬ ਨੇ ਇਹ, ਕਿਉਂਕਿ ਜਦੋਂ ਤੁਸੀਂ ਦੇਖੋ ਜਿਹਦਾ ਟਰੀਟਮੈਂਟ ਹੀ ਨਹੀਂ ਕੋਈ ਕਿਸੇ ਚੀਜ਼ ਦਾ।
ਹਾਏ ਹਾਏ। ਹੂੰ ਹੂੰ
ਅਤੇ ਮੈਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਸਾਰਿਆਂ ਨੂੰ ਇਹ ਦੱਸਣਾ ਵੀ ਚਾਹੂੰਗਾ ਕਿ ਜੇ ਕਿਸੇ ਨੂੰ ਸੰਗ੍ਰਹਿਣੀ ਹੈ ਤਾਂ ਪਲੀਜ਼ ਇੱਕ ਵਾਰ ਆ ਕੇ vaid ਜੀ ਨੂੰ ਮਿਲੋ,
ਹੂੰ ਹੂੰ ਠੀਕ ਹੈ।
ਤੁਸੀਂ ਯਾਦ ਕਰੋਗੇ ਕਿ ਕਿਸੇ ਨੇ ਰਿਕਮੈਂਡ ਕੀਤਾ ਸੀਗਾ।
ਕੀ ਬਾਤ ਹੈ, ਕੀ ਬਾਤ।
ਦੇਖੋ ਪਤਾ ਕੀ ਗੱਲ ਹੁੰਦੀ ਹੈ, ਇੱਕ ਹੁੰਦੀ ਹੈ ਕਿ ਤੁਸੀਂ ਪਬਲਿਸਿਟੀ ਕਰ ਰਹੇ ਹੋ ਕਿਸੇ ਵੀ ਚੀਜ਼ ਦੀ, ਮੈਂ ਤਾਂ ਆਪਣਾ ਐਕਸਪੀਰੀਅੰਸ ਦੱਸ ਰਿਹਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਅੱਛਾ, ਤੁਹਾਡੇ ਅਕੋਰਡਿੰਗਲੀ, ਕਿਉਂਕਿ ਤੁਸੀਂ ਦੋ ਤਿੰਨ ਮਹੀਨੇ ਇਸ ਚੀਜ਼ ਨੂੰ ਹੰਢਾਇਆ ਆਪਣੇ ਪਿੰਡੇ ਦੇ, ਆਪਣੇ ਸਰੀਰ ਦੇ ਉੱਤੇ, ਸਟਾਰਟਿੰਗ ਕਿਵੇਂ ਹੁੰਦੀ ਹੈ? ਮਤਲਬ ਜਦੋਂ ਸਟਾਰਟ ਹੋਇਆ ਸੀ ਕੀ ਸਿੰਪਟਮ ਆਏ ਸੀ ਤੁਹਾਨੂੰ?
ਸਿੰਪਟਮਸ ਕੋਈ ਵੀ ਨਹੀਂ ਆਉਂਦੇ ਜੀ, ਬਸ ਮਤਲਬ ਕਿ ਤੁਹਾਡੇ ਅੰਦਰ ਬਲੱਡ ਆਉਣਾ ਸ਼ੁਰੂ ਹੋ ਜਾਂਦਾ। ਪਹਿਲਾਂ ਥੋੜ੍ਹਾ ਥੋੜ੍ਹਾ ਆਉਂਦਾ ਕਿ ਤੁਸੀਂ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ, ਤੁਸੀਂ ਫਿਰ ਡਾਕਟਰ ਕੋਲ ਜਾਂਦੇ ਹੋ ਵੀ ਹਾਂ।
ਠੀਕ ਹੈ। ਕਬਜ਼ ਵੀ ਹੋਈ ਸੀ ਕੋਈ?
ਨਹੀਂ, ਕਬਜ਼ ਕੋਈ ਨਹੀਂ ਹੋਈ ਨਾ, ਕੁਛ ਨਹੀਂ, ਥੋੜ੍ਹਾ ਬਲੱਡ ਆਉਂਦਾ, ਫਿਰ ਇੱਕਦਮ ਤਾਂ ਐਂ ਆਉਂਦਾ ਕਿ ਮਤਲਬ ਕਿ ਨਾ ਅੰਦਰੋਂ ਬਹੁਤ ਜ਼ਿਆਦਾ ਬਲੱਡ ਆਉਂਦਾ, ਜਿੰਨੀ ਵਾਰ ਵੀ ਤੁਸੀਂ ਟੋਇਲਟ ਜਾਓਗੇ ਤੇ ਤੁਹਾਨੂੰ ਬਲੱਡ ਆਊਗਾ।
ਕਬਜ਼ ਵੀ ਨਹੀਂ ਹੋਈ। ਓਕੇ ਓਕੇ। ਐਲੋਪੈਥੀ ਡਾਕਟਰਾਂ ਨੇ ਤੁਹਾਨੂੰ ਕਹਿਤਾ ਸੀ ਵੀ ਇਹ ਦਵਾਈ ਸਾਰੀ ਜ਼ਿੰਦਗੀ।
ਕੋਈ ਇਹ ਤਾਂ ਮਤਲਬ ਕਿ ਐਲੋ ਮੈਡੀਸਨ ਲਓ, ਤੁਸੀਂ ਠੀਕ ਹੋ, ਠੀਕ ਹੈ, ਤੇ ਅਦਰਵਾਈਜ਼ ਕੋਈ ਹੱਲ ਨਹੀਂ ਇਹਦਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ, ਜਿਹੜਾ ਉਹ ਦਵਾਈ ਸੀ, ਤੁਹਾਨੂੰ ਨੁਸਖਾ ਫਾਰਮੂਲਾ ਕੀ ਦਿੱਤਾ ਇਹਨਾਂ ਨੇ ਫਿਰ? ਕੋਈ ਰਗੜ ਕੇ ਦਿੱਤਾ ਭਸਮਾ ਜਾਂ ਕੀ?
ਇਹ ਤਾਂ ਇਹ ਇਹਨਾਂ ਇਹ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਕੀ ਦਿੱਤਾ, ਠੀਕ ਹੈ ਨਾ, ਉਹ ਮੈਂ ਕੁਛ ਨਹੀਂ ਕਹਿ ਸਕਦਾ ਉਹਦੇ ਵਿੱਚ ਕੀ ਸੀਗਾ, ਦਵਾਈ ਸੀ, ਮੈਡੀਸਨ ਸੀ, ਠੀਕ ਹੈ।
ਅੱਛਾ ਠੀਕ ਹੈ।
ਤੇ ਬਲੱਡ ਮੈਨੂੰ ਤਾਂ ਇਹ ਸੀਗਾ ਕਿ ਪਤਾ ਨਹੀਂ ਬਲੱਡ ਰੁਕੂਗਾ, ਪਤਾ ਨਹੀਂ ਕਿੰਨਾ ਟਾਈਮ ਖਾਣੀ ਪਊ।
ਬੰਦੇ ਨੂੰ ਇਹ ਹੁੰਦਾ ਪਤਾ ਨਹੀਂ ਅਸੀਂ ਠੀਕ ਹੋਵਾਂਗੇ ਵੀ ਜਾਂ ਨਹੀਂ ਹੋਵਾਂਗੇ।
ਉਹ ਕੈਪਸੂਲ ਦਿੱਤੇ ਸੀ ਇਹਨਾਂ ਨੇ ਮੈਨੂੰ I think ਦਸ ਪੰਦਰਾਂ ਕੇ ਇੱਕ ਅਲੱਗ ਤੋਂ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਕਿਹਾ ਸੀ ਕਿ vaid ਜੀ ਬਲੱਡ ਆਉਂਦਾ ਮੇਰੇ, ਕਹਿੰਦੇ ਸੀ ਵੀ ਇਹ 'ਚੋਂ ਐਸ ਓ ਐਸ ਸੀਗੇ ਇਨ your language, ਉਹ ਕਿ ਜੇ ਤੁਹਾਡੇ ਬਲੱਡ ਆਇਆ ਤੇ ਆਹ ਕੈਪਸੂਲ ਲੈ ਲਿਓ।
ਹੂੰ
ਉਹ ਕੈਪਸੂਲ ਮੇਰੇ ਖਿਆਲ 'ਚ ਮੈਂ ਦੋ ਹੀ ਲਏ ਨੇ, ਉਸ ਤੋਂ ਬਾਅਦ ਮੈਂ ਕੋਈ ਕੈਪਸੂਲ ਨਹੀਂ ਲਿਆ।
ਓਕੇ, ਠੀਕ ਹੈ, ਕਿਆ
ਬਲੱਡ ਰੁਕ ਗਿਆ ਸੀ ਮੇਰਾ। ਉਸ ਤੋਂ ਬਾਅਦ ਆਪਣੀ ਪ੍ਰੋਬਲਮ ਮੇਰੀ ਤਕਰੀਬਨ ਦੋ ਚਾਰ ਦਿਨਾਂ 'ਚ ਹੀ ਠੀਕ ਹੋ ਗਈ ਸੀ। ਮੈਂ ਮੈਡੀਸਨ ਖਾਣ ਨੂੰ ਕਿਹਾ vaid ਜੀ ਨੇ, ਮੈਂ ਖਾਧੀ ਆ ਤਿੰਨ ਚਾਰ ਮਹੀਨੇ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਵਕੀਲ ਸਾਹਿਬ ਆਪਣਾ ਐਕਸਪੀਰੀਅੰਸ ਸਾਂਝਾ ਕਰਨ ਵਾਸਤੇ।
Thank you.
Thank you. Vaid ਜੀ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ, ਸਮਝਾਂਗੇ ਕਿ ਇਸ ਤਰ੍ਹਾਂ ਦਾ ਕੀ ਦਿੱਤਾ ਸੀ। ਵਕੀਲ ਸਾਹਿਬ ਦਾ ਕਹਿਣਾ ਕਿ ਦੋ ਦਿਨਾਂ ਦੇ ਵਿੱਚ ਹੀ ਉਹਨਾਂ ਦੀ ਦਿੱਕਤਾਂ ਪਰੇਸ਼ਾਨੀਆਂ ਬਿਲਕੁਲ ਖਤਮ ਹੋ ਗਈਆਂ, ਪਰ ਉਹਨਾਂ ਨੇ ਮੈਡੀਸਨ ਜ਼ਰੂਰ ਤਿੰਨ ਮਹੀਨੇ ਲਈ ਹੈ। ਉਹਨਾਂ ਨੂੰ ਵੀ ਲਾਲ ਦਹੀਂ ਵਾਲੀ ਨੁਸਖਾ ਦਿੱਤਾ ਸੀ।
ਹਾਂਜੀ, ਇਹ ਦਹੀਂ ਦਿੱਤਾ ਲਾ ਲਿਆ ਜੀ। ਪਹਿਲੇ ਦਿਨ ਹੀ ਇੱਕ ਕੈਪਸੂਲ ਦਿੱਤਾ।
ਠੀਕ ਹੈ ਜੀ,
ਜਦੋਂ ਉਹਨਾਂ ਨੇ ਕੈਪਸੂਲ ਲਿਆ, ਕਹਿੰਦੇ ਬਲੱਡ ਦਾ ਆਇਆ ਹੀ ਨਹੀਂ ਸਾਡੇ।
ਠੀਕ ਹੈ,
ਮੈਂ ਸੱਤ ਕੈਪਸੂਲ ਦਿੱਤੇ।
ਠੀਕ ਹੈ।
ਪਹਿਲਾ ਕੈਪਸੂਲ ਲਿਆ, ਕਹਿੰਦੇ ਮੁੜ
ਨਹੀਂ, ਵਕੀਲਾਂ ਨੂੰ ਸੈਟੀਸਫਾਈ ਕਰਨਾ ਬਹੁਤ ਔਖਾ ਹੁੰਦਾ ਜੀ। ਵਕੀਲ ਸਾਹਿਬ ਵੀ ਕਹਿੰਦੇ ਕਹਾਉਂਦੇ ਨੇ ਉਹ ਮਲੇਰਕੋਟਲੇ ਦੇ।
ਇਹਨਾਂ ਨੂੰ ਫਿਰ ਕਿਸੇ ਮਰੀਜ਼ ਨੂੰ ਕਿੰਨੇ ਠੀਕ ਹੋਏ ਮਰੀਜ਼ ਨੇ ਗਾਂਹ ਦੱਸਿਆ ਸੀਗਾ, ਤੇ ਜਿਵੇਂ ਗਾਂਹ ਵੀ ਇਹਨਾਂ ਨੇ ਕਾਫੀ ਸੱਜਣਾਂ ਨੂੰ ਦੱਸਿਆ।
ਅੱਛਾ ਜੀ,
ਕਾਫੀ ਟਾਈਮ ਦਵਾਈ ਇਹਨਾਂ ਦੇ ਹੁਣ ਤਾਂ ਬੰਦ ਇਹਨਾਂ ਦੀ ਮੈਡੀਸਨ ਹੋ ਚੁੱਕੀ ਹੈ, ਤਾਂ ਵੈਸੇ ਆਈ ਆਪਣੇ ਕੋਲੇ ਤੇ ਆਪਣੀ ਮਾਤਾ ਦੀ ਮੈਡੀਸਨ ਲੈਣ ਆਏ ਵੇ ਆ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਉਹ ਤਾਂ ਕਹਿੰਦੇ ਨੇ ਜੀ ਹੁਣ ਜੇ ਸਾਨੂੰ ਛਿੱਕ ਵੀ ਆਉਂਦੀ ਹੈ, ਮੈਂ ਜਦੀ ਨਾਲ ਦੀ ਨਾਲ ਭਿੰਡਰ ਕਲਾਂ ਪਹੁੰਚ ਜਾਂਦਾ।
ਹਾਂਜੀ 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 ਕੋਈ ਵੀ ਬੁਖਾਰ, ਕੋਈ ਸਿਰ ਦਰਦ, ਕੋਈ ਵੀ ਗੱਲ ਆਪਣੇ ਨੇ ਫੋਨ ਤੇ ਗੱਲ ਕਰਕੇ ਸਾਰਾ ਕਰਦੇ ਆ ਜੀ। ਹਾਂਜੀ,
ਠੀਕ ਹੈ, ਠੀਕ ਹੈ। ਅੱਛਾ vaid ਜੀ, ਫਿਰ ਕਿੰਨਾ ਟਾਈਮ ਇਹ ਲਾਲ ਦਹੀਂ ਖਾਣੀ ਪਊਗੀ ਜਾਂ ਤੁਹਾਡਾ ਨੁਸਖਾ ਫਾਰਮੂਲਾ ਖਾਣਾ ਪੈਣਾ?
ਦੇਖੋ ਜੀ, ਠੀਕ ਤਾਂ ਆਪਾਂ ਹੋ ਜਾਣਾ ਇੱਕ ਦੋ ਦਿਨ ਦੇ ਵਿੱਚ ਹੀ।
ਡਾਕਟਰ ਸਾਹਿਬ, ਬਹੁਤ vaid ਜੀ ਬਹੁਤ ਵੱਡੀ ਗੱਲ ਹੈ। ਕਿਸੇ ਨੂੰ ਪੰਜ ਸਾਲ ਹੋ ਗਏ, ਕਿਸੇ ਨੂੰ ਤਿੰਨ ਸਾਲ ਹੋ ਗਏ, ਕਿਸੇ ਨੂੰ ਚਾਰ ਸਾਲ ਹੋ ਗਏ, ਜਿਹੜੇ ਪ੍ਰੋਬਲਮਾਂ ਲਈ ਫਿਰਦੇ ਨੇ, ਮਤਲਬ ਅਫਾਰੇ ਦੀ, ਗੈਸ ਦੀ, ਤੇਜ਼ਾਬ ਦੀ, ਅਸੀਂ ਕਹਿੰਦੇ ਬਲੂਟਿੰਗ ਹੋਣ ਲੱਗ ਜਾਂਦੀ ਹੈ, ਕੌੜੇ ਡਕਾਰ ਆਈ ਜਾਂਦੇ ਨੇ ਖੱਟੇ ਖੱਟੇ ਜੀ।
ਦੇਖੋ ਜੀ, ਹੋ ਤਾਂ ਜਾਂਦੀ ਹੈ ਇੱਕ ਦੋ ਦਿਨ 'ਚ ਹੀ ਠੀਕ, ਵੱਧ ਹਫ਼ਤਾ ਲੱਗ ਜੂ, ਹਫ਼ਤਾ ਬਹੁਤ ਘੱਟ ਵੱਧ ਨੂੰ ਇੱਕ ਦੋ ਦਿਨ 'ਚ ਠੀਕ ਹੋ ਜਾਂਦਾ। ਪਰ ਅਸੀਂ ਇਹ ਦਵਾਈ ਤਿੰਨ ਤੋਂ ਚਾਰ ਮਹੀਨੇ ਖਾਣੀ, ਜਿਵੇਂ ਵਕੀਲ ਸਾਹਿਬ ਨੇ ਵੀ ਇਹਨਾਂ ਨੇ ਚਾਰ ਮਹੀਨੇ ਖਾ ਲਈ। ਮੈਂ ਕਿਹਾ ਵੀ ਤਿੰਨ ਖਾ ਲਈ, ਕਹਿੰਦਾ ਮੈਂ ਚਾਰ ਖਾ ਲੂੰ।
ਠੀਕ,
ਹੁਣ ਛੱਡੀ ਨੂੰ ਵੀ ਪੰਜ ਛੇ ਮਹੀਨੇ ਦਵਾਈ ਹੋ ਗਈ ਇਹਨਾਂ ਦੀ ਮੈਡੀਸਨ, ਬਿਲਕੁਲ ਓਕੇ ਆ।
ਅੱਛਾ, ਕਿਆ
ਉਹ ਦਵਾਈ ਤਾਂ ਵੱਧ ਹੋਈ ਵੀ ਆਂਤ ਜਿਹੜੀ ਪੂਰੀ ਚੱਲ ਪਵੇ, ਦੁਬਾਰਾ ਨੁਕਸ ਨਾ ਪਵੇ, ਕਿਉਂਕਿ ਜਿਹੜੀ ਮੈਡੀਸਨ ਹੈ ਲੀਵਰ ਨੂੰ ਵੀ ਠੀਕ ਕਰਨਾ ਨੇ, ਇਹਨੇ ਪਾਚਨ ਕਿਰਿਆ ਵੀ ਸਹੀ ਕਰਨੀ ਹੈ, ਲੀਵਰ ਫੈਟੀ ਉਹਨੂੰ ਵੀ ਠੀਕ ਕਰੂਗੀ, ਇਹ ਆਂਤ ਨੂੰ ਵੀ ਠੀਕ ਕਰੂ, ਬਹੁਤ ਰੋਗ ਹੋਰ ਵੀ ਤੋੜਦੀ ਆਪਣੇ।
ਠੀਕ ਹੈ, ਠੀਕ ਹੈ, ਅੱਛਾ, ਠੀਕ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਜੀ ਜੀ ਜੀ। ਅੱਛਾ ਬਾਪੂ ਜੀ, ਜੇ ਤੁਹਾਨੂੰ ਮਿਲਣਾ ਹੋਵੇ ਫਿਰ ਮਿਲਣ ਦਾ ਕੀ ਢੰਗ ਹੈਗਾ, ਕਿਵੇਂ ਮਿਲ ਸਕਦੇ ਆ ਤੁਹਾਨੂੰ?
ਆਪਣੇ ਜੀ ਬੁੱਧਵਾਰ ਕਲੀਨਿਕ ਬੰਦ ਹੁੰਦਾ ਵਾ, ਛੁੱਟੀ ਹੁੰਦੀ ਆ, ਤੇ ਬਾਕੀ ਸਵੇਰ ਅੱਠ ਤੋਂ ਲੈ ਕੇ ਦੋ ਵਜੇ ਤੱਕ ਹੁੰਦੇ ਆ।
ਠੀਕ ਹੈ,
ਪਿੰਡ ਭਿੰਡਰ ਕਲਾਂ, ਮੋਗੇ ਦੇ ਆਪਾਂ ਨੂੰ ਮੋਗਾ ਸ਼ਹਿਰ ਵੀ ਲੱਗ ਗਿਆ, ਜਗਰਾਉਂ, ਧਰਮਕੋਟ, ਇਹ ਸ਼ਹਿਰਾਂ ਦੇ ਲੱਗ ਗਏ ਆਪਾਂ ਤਿੰਨਾਂ ਦੇ ਜੀ।
ਠੀਕ ਹੈ, ਠੀਕ ਹੈ ਜੀ ਜੀ ਜੀ।
ਹਾਂਜੀ,
ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਤੁਹਾਨੂੰ ਇੱਕ ਵਾਰ ਅਸੀਂ ਬਾਹਰ ਤੋਂ ਸਾਰਾ ਸੀਨ ਦਿਖਾ ਦਿੰਦੇ ਆ।
ਕਾਫੀ ਫੋਨ ਹੈਗੇ ਨੇ ਜਿਹੜੇ ਆਉਂਦੇ ਨੇ, ਸਾਨੂੰ ਪੁੱਛਦੇ ਨੇ ਬਾਰ-ਬਾਰ ਵੀ ਐਡਰੈਸ ਕੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ ਹਕੀਕਤ ਟੀਵੀ ਪੰਜਾਬੀ ਦੇ ਉੱਤੇ। ਅਸੀਂ ਲੋਕੇਸ਼ਨ ਤੁਹਾਨੂੰ ਦਿਖਾਉਣਾ। ਸਾਡੇ ਨਾਲ ਇੱਕ ਮਾਤਾ ਜੀ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹਸਪਤਾਲਾਂ 'ਚ ਆ ਕੇ ਤੇ ਲੋਕ ਦੁਖੀ ਹੁੰਦੇ ਨੇ, ਤੁਸੀਂ ਹੱਸ ਰਹੇ ਸੀ ਦੇਖ ਕੇ, ਕੀ ਇਸ ਤਰ੍ਹਾਂ ਦੀ ਕੀ ਗੱਲ ਹੋਈ?
ਮੈਂ ਤਾਂ ਬਹੁਤ ਜ਼ਿਆਦਾ ਚਿਰਾਂ ਤੋਂ ਹੀ, ਯਾਨੀ ਤੀਹ ਸਾਲ ਤੋਂ ਪਾਸੇ ਦਵਾਈ ਖਾਂਦੀ ਹੋ ਗਏ ਆ।
ਤੀਹ ਸਾਲ ਜੀ?
ਹਾਂਜੀ, ਅਤੇ ਕੋਈ ਵੱਡੇ ਤੋਂ ਵੱਡਾ ਡਾਕਟਰ ਨਹੀਂ ਛੱਡਿਆ, ਪਰ ਮੈਂ ਹੁਣ ਇਹਨਾਂ ਕੋਲੇ ਪੰਜ ਦਿਨ ਹੋਏ ਆਈ ਸੀ ਅਤੇ ਉੱਦਾਂ ਹੈ ਸਾਡਾ ਪਿੰਡ ਹੀ ਆਹੀ, ਅਤੇ ਵੀ ਉਹ ਕਹਿੰਦੇ ਹੁੰਦੇ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧ ਹੈਗਾ ਨਾ, ਅਤੇ ਇੱਕ ਸਾਡੇ ਆਪਦੇ ਹੀ ਆ ਵੈਸੇ ਹੈ ਨਾ।
ਅੱਛਾ ਜੀ। ਬਾਹਰ ਤਾਂ ਅੱਛਾ ਜੀ।
ਅਤੇ ਇਸ ਕਰਕੇ ਮੈਂ ਆਈ ਅਤੇ ਮੇਰੀਆਂ ਲੱਤਾਂ ਬਹੁਤ ਜ਼ਿਆਦਾ ਚਿਰਾਂ ਤੋਂ ਐਂ ਚੱਕ ਚੱਕ ਵੱਜਦੀਆਂ ਹੁੰਦੀਆਂ ਸੀ, ਆਹ ਵੀ ਮੇਰੇ ਮੋਢੇ ਬਹੁਤ ਦੁਖਦੇ ਹੁੰਦੇ ਸੀ।
ਅੱਛਾ ਜੀ। ਅੱਛਾ ਜੀ।
ਮੈਂ ਜਾਂ ਤਾਂ ਆਂਢੋ ਗੁਆਂਢੋਂ ਕਿਸੇ ਨੂੰ ਸੱਦਣਾ, ਜੇ ਘਰ ਨਹੀਂ ਤਾਂ ਜੇ ਘਰ ਇਹਨਾਂ ਨੂੰ ਕਹਿਣਾ ਮੇਰੇ ਫਟਾਫਟ ਮੋਢੇ ਨੱਪਣ ਬੈਠੋ, ਹਾਏ ਮੈਂ ਗਈ ਹੈ ਮੈਂ ਹੋ ਗਿਆ। ਅਤੇ ਪਰ ਹੁਣ ਮੈਂ ਪੰਜ ਦਿਨ ਹੋਏ ਦਵਾਈ ਨੂੰ ਅਤੇ ਮੈਂ ਬਿਲਕੁਲ ਮੇਰੀਆਂ ਲੱਤਾਂ ਠੀਕ ਆ।
ਪੰਜ ਦਿਨਾਂ 'ਚ ਹੀ? ਜੀ, ਇਸ ਤਰ੍ਹਾਂ ਦਾ ਬਾਪੂ ਜੀ ਨੇ ਕੀ ਘੋਲ ਕੇ ਦਿੱਤਾ?
ਹਾਂਜੀ, ਤੇ ਨਾਲ ਫਿਰ ਮੇਰਾ ਦਿਓਰ ਆ ਨਾ,
ਅੱਛਾ, ਤੁਸੀਂ ਆਲੇ ਦੁਆਲੇ ਘੁੰਮਦੇ ਰਹੇ, ਇੱਥੋਂ ਨਹੀਂ ਲਿਆ?
ਉਹ ਐਵੇਂ ਸਤਿ ਸ਼੍ਰੀ ਅਕਾਲ ਬੁਲਾ ਕੇ ਹੋਣਾ ਚਾਹੀਦਾ ਸੀ, ਵਿਆਹ ਸ਼ਾਦੀਆਂ 'ਚ ਇਕੱਠੇ ਹੁੰਦੇ ਸੀ, ਇਸ ਕਰਕੇ ਤੁਹਾਨੂੰ ਦੱਸ ਤਾਂ ਦਿੱਤਾ।
ਫਿਰ ਤੁਸੀਂ ਤੀਹ ਸਾਲ ਮੋਢੇ ਕੁੱਟਦੇ ਰਹੇ?
ਨਹੀਂ ਨਹੀਂ, ਤੀਹ ਸਾਲ ਨਹੀਂ, ਇਹ ਤਾਂ ਬਾਹਰ ਸੀ, ਪੈਂਤੀ ਸਾਲ ਬਾਹਰ ਲਾਏ।
ਨਹੀਂ, ਮੈਂ ਤਾਂ ਪਹਿਲਾਂ ਬੱਚੇ ਹੀ ਘੁੱਟਦੇ ਰਹੇ, ਮੈਂ ਤਾਂ ਜਣ ਦੀ ਹੋਣੀ ਆਇਆ ਹੋਇਆ।
ਆਏ ਕੈਨੇਡਾ, ਆਸਟ੍ਰੇਲੀਆ ਸਭ ਘੁੰਮੇ ਆਏ ਅਸੀਂ, ਉੱਥੇ ਸਭ ਮੇਰੇ ਟੈਸਟ ਹੋਏ ਵੇ ਆ, ਸਾਰੇ ਡਾਕਟਰ ਹੱਥ ਖੜੇ ਕਰਦੇ ਆ, ਕੋਈ ਮੇਰੇ 'ਚ ਕਮੀ ਨਹੀਂ।
ਅੱਛਾ ਅੱਛਾ ਜੀ।
ਆਸਟ੍ਰੇਲੀਆ, ਕੈਨੇਡਾ ਅਸੀਂ ਘੁੰਮ ਕੇ ਆਏ ਆ, ਸਾਰੇ ਟੈਸਟ ਹੋਏ ਹੋਏ ਆ ਤੇ ਜਣ ਦੀ ਫੇਰ ਵੀ ਦਰਦ
ਅੱਛਾ, ਫਿਰ ਗੋਰੇ ਡਾਕਟਰ ਕੀ ਕਹਿੰਦੇ ਸੀ?
ਪੂਰੇ ਡਾਕਟਰ ਕਹਿੰਦੇ ਤੂੰ ਪਰਹੇਜ਼, ਮੇਰੀ ਨੂੰਹ ਕਹਿੰਦੀ ਸਾਨੂੰ ਤਾਂ ਉਹਨਾਂ ਦੀ ਪਸਤੋ ਨਹੀਂ ਸਮਝ ਆਉਂਦੀ, ਉਹ
ਫੇਰ
ਠੀਕ ਹੈ।
ਕਹਿੰਦੀ ਮੇਰੀ ਮੰਮੀ ਦਾ ਤਾਂ ਇੰਨਾ ਪਰਹੇਜ਼ ਆ ਵੀ ਪਾਣੀ ਨਹੀਂ ਕਿਸੇ ਦੇ ਘਰ ਦਾ ਪੀਂਦੀ ਅਤੇ ਨਾ ਕੋਈ ਤਲੀ ਚੀਜ਼ ਖਾਵੇ। ਫਿਰ ਤਾਂ ਉਹਨਾਂ ਨੇ ਜੱਪ ਪਾ ਲਿਆ ਵੀ ਉੱਥੇ ਵੀ ਟੈਸਟ ਘੱਲ ਦਿਓ।
ਉੱਥੇ ਵੀ ਟੈਸਟ ਕਰਾਓ, ਉੱਥੇ ਵੀ ਟੈਸਟ ਕਰਾਓ।
ਬਸ ਫਿਰ ਮੈਂ ਕਿਹਾ ਮੈਨੂੰ ਇੰਡੀਆ ਹੀ ਭੇਜ ਦਿਓ, ਮੈਂ ਨਹੀਂ ਇੱਥੇ ਰਹਿਣਾ।
ਤੇ ਇੱਥੇ ਆ ਕੇ ਪੰਜ ਦਿਨਾਂ 'ਚ ਸੈੱਟ ਹੋ ਗਏ?
ਹਾਂਜੀ, ਪੰਜਾਂ ਦਿਨਾਂ 'ਚ ਹੁਣ
ਹਾਂਜੀ,
ਕੀ ਬਾਤ ਹੈ, ਕੀ ਬਾਤ!
ਫਰਕ ਆ, ਫਰਕ ਆ ਪੰਜਾਂ ਦਿਨਾਂ 'ਚ।
ਪੰਜ ਦਿਨਾਂ 'ਚ ਫਰਕ। ਅੱਛਾ, ਜਿਹੜੀ ਤੁਹਾਡੀ ਹਾਣ ਦੀਆਂ ਸਾਡੀਆਂ ਮਾਵਾਂ ਹੈਗੀਆਂ ਨੇ, ਬੜੀਆਂ ਤੰਗ ਨੇ ਮਾਂ ਜੀ, ਕਿਸੇ ਦੇ ਗੋਡੇ ਦੁਖਦੇ ਨੇ, ਕਿਸੇ ਦੇ ਮੋਢੇ ਦੁਖਦੇ ਨੇ, ਫਿਰ ਜਿਹੜਾ ਘਰ ਦਾ ਜੋਗੀ ਹੈ, ਕੀ ਕਹੋਗੇ ਇਹਦੇ ਬਾਬਤ?
ਮੈਂ ਕਹੂੰਗੀ ਵਧੀਆ।
ਵਧੀਆ ਜੀ।
ਵਧੀਆ।
ਹਾਂਜੀ, ਵਧੀਆ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇੱਕ ਇਸ ਵੇਲੇ ਬਾਹਰ ਤੋਂ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹ ਪਿੰਡ ਭਿੰਡਰ ਕਲਾਂ ਹੈ ਔਰ ਲਾਲ ਹਵੇਲੀ ਵਾਲੇ ਬਾਪੂ ਵੈਦ ਹੈਗੇ ਨੇ ਜਿਹੜੇ ਇਹ ਵੱਜਦੇ ਨੇ ਇੱਥੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਜੀ। ਇਹ ਰਸਤਾ ਹੈਗਾ ਲੋਹਗੜ੍ਹ ਰੋਡ ਹੈਗਾ, ਇਹ ਜਿਹੜਾ ਇਹ ਰਸਤਾ ਹੈਗਾ ਪਿੰਡ ਭਿੰਡਰ ਕਲਾਂ ਹੈ, ਧਰਮਕੋਟ, ਕੋਟ ਈਸੇ ਖਾਂ ਔਰ ਮੋਗੇ ਜਗਰਾਉਂ ਦੇ ਵਿਚਕਾਰਲਾ ਇਹ ਪਿੰਡ ਹੈਗਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਵੈਦ ਕਮਲਜੀਤ ਸਿੰਘ ਤੂਰ, ਇਹ ਲੋਕੇਸ਼ਨ ਹੈਗੀ ਹੈ। ਖੰਜੂਰ ਬਾਹਰ ਖੜੀ ਹੈ ਇਹਨਾਂ ਦੇ, ਵੱਡੀ ਨਿਸ਼ਾਨੀ ਹੈ, ਵੱਡੀ ਹਵੇਲੀ ਹੈ। ਪਿੰਡ ਦੇ ਵਿੱਚ ਆ ਕੇ ਤੁਸੀਂ ਕਿਸੇ ਨੂੰ ਵੀ ਪੁੱਛੋਗੇ ਕਿ ਅਸੀਂ ਲਾਲ ਹਵੇਲੀ ਵਾਲੇ ਬਾਪੂ ਵੈਦ ਜੀ ਕੋਲ ਜਾਣਾ, ਤਾਂ ਤੁਹਾਨੂੰ ਬੜੀ ਆਸਾਨੀ ਨਾਲ ਇਹਨਾਂ ਦਾ ਐਡਰੈਸ ਹੈਗਾ ਉਹ ਸਮਝਾ ਦੇਣਗੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਪਹਿਲਾਂ ਆਪਣੀ ਅਪਾਇੰਟਮੈਂਟ ਬੁੱਕ ਕਰ ਲੈਣੀ ਹੈ ਤੇ ਉਸ ਤੋਂ ਬਾਅਦ ਤੁਸੀਂ ਆ ਕੇ ਬਾਪੂ ਵੈਦ ਜੀ ਦਾ ਨੁਸਖਾ, ਫਾਰਮੂਲਾ ਨਾਲ ਹੀ ਤੁਸੀਂ ਅਜ਼ਮਾ ਵੀ ਸਕਦੇ ਹੋ। ਸੋ ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਜਾਂ ਵੀਡੀਓ ਦੇ ਵਿੱਚ ਜਿਹੜਾ ਵੀ ਨੁਸਖਾ ਫਾਰਮੂਲਾ ਅਸੀਂ ਤੁਹਾਨੂੰ ਦੱਸਦੇ ਹਾਂ, ਕਿਸੇ ਵੀ ਵੀਡੀਓ ਦੇ ਵਿੱਚ ਦੱਸਦੇ ਹਾਂ, ਤਾਂ ਮੇਰੀ ਗੁਜ਼ਾਰਿਸ਼ ਹਮੇਸ਼ਾ ਹੀ ਇਹੀ ਹੁੰਦੀ ਹੈ ਕਿ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰ ਲੈਣੀ ਹੈ। ਧੰਨਵਾਦ।